ਸਰ, ਕਿਹੜੀ ਜਗ੍ਹਾ ਜਾਣਾ?
ਅਸੀਂ ਜਾਣਾ ਹੈ ਨੌਸ਼ਹਿਰੇ ਤੋਂ ਥੋੜਾ ਅੱਗੇ ਹੈ, ਦਰਾਲ।
ਛੁੱਟੀ ਹੋਈ ਹੈ?
ਛੁੱਟੀ ਹੋਣੀ ਹੈ ਬਸ, ਹੋ ਹੀ ਗਈ ਹੈ ਸਮਝ ਲਓ, ਥੋੜਾ ਜਿਹਾ ਮਿਲ ਜਾਣੀ ਹੋਰ ਅੱਧੇ ਪੌਣੇ ਘੰਟੇ ਤੱਕ ਸ਼ਾਇਦ।
ਤੂੰ ਗੱਡੀ ਕਰਾ ਗੱਲ।
ਕਰਾ ਦਿਓ ਯਾਰ। ਕਿਤੇ ਨੇੜੇ ਤੇੜੇ ਹੀ ਜਾਂ ਦੂਰ ਹੋ?
ਉੱਧਰੋਂ ਆਏ ਕਰਦਾ, ਨੌਸ਼ਹਿਰੇ ਆਏ ਕਰਦਾ, ਮੈਂ ਸੁੰਦਰਬਨੀ ਤੋਂ ਆ ਗਿਆ, ਮੈਂ ਇੱਥੇ ਪੁੱਜਿਆ ਚੌਕੀ ਜੋਰੇ, ਮੈਂ ਘੰਟੇ 'ਚ ਆ ਜਾਣਾ।
ਅੱਛਾ ਅੱਛਾ।
ਹਾਂ।
ਚਲੋ।
ਮੈਂ ਇੱਥੇ ਹੀ ਹੁੰਦੀ ਆ, ਦੋ ਗੱਡੀਆਂ ਮੇਰੇ ਕੋਲ।
ਅੱਛਾ, ਦੋ ਗੱਡੀਆਂ ਤੇ ਇੱਥੇ ਕੋਈ ਹੋਰ ਇਸ ਵੇਲੇ, ਕਿਉਂਕਿ ਉਹਨਾਂ ਨੇ ਮੇਰੇ ਖਿਆਲ ਛੁੱਟੀ ਕਰ ਦੇਣੀ ਹੁਣ ਹੋਰ ਮੈਂ।
ਉਹ ਭਈਆ, ਮੈਨੂੰ ਪਤਾ 3 ਵਜੇ ਤੋਂ ਪਹਿਲੇ ਛੁੱਟੀ ਨਹੀਂ ਹੋਣੀ।
ਅੱਛਾ, ਨਹੀਂ ਤਾਂ ਉਹ ਤੇ ਕਹਿੰਦੇ ਪਏ ਸੀ ਕਿ ਹੋ ਗਈ ਹੈ ਬਸ, ਸਾਰਾ ਕੁਝ ਹੋ ਗਿਆ।
ਨਹੀਂ ਸਰ, ਸਾਡਾ ਰੋਜ਼ ਦਾ ਕੰਮ ਹੈ। ਤੁਸੀਂ ਜਿੱਲੇ ਡਿਸਚਾਰਜ ਹੋਣਗੇ ਨਾ, ਫੋਨ ਕਰਿਓ, ਗੱਡੀ ਉਸੇ ਵੇਲੇ ਪੁੱਜ ਜਾਏਗੀ।
ਕੋਈ ਪੇਸ਼ੈਂਟ ਕੋਈ ਪਰੇਸ਼ਾਨੀ ਹੋ ਜਾਏ ਰਸਤੇ 'ਤੇ, ਰਸਤੇ ਕੋਈ ਪਰੇਸ਼ਾਨੀ ਨਹੀਂ ਹੋਏ?
ਗੱਲ ਕੀ ਹੈ? ਡਿਲੀਵਰੀ ਕੇਸ ਹੈ?
ਡਿਲੀਵਰੀ ਕੇਸ ਹੈ, ਆਪਰੇਟ ਹੋਇਆ ਦਾ ਨਾ।
ਕੋਈ ਗੱਲ ਨਹੀਂ ਹੈ, ਗੱਡੀਆਂ ਗੱਡੀਆਂ ਤੋਂ।
ਹੈਂ?
ਉਹ ਗੱਡੀਆਂ ਜਾਂਦੀਆਂ ਛੱਡਣੇ ਕੋਈ ਹੈ ਫੋਨ ਕਿਹੜਾ ਕੋਈ ਜੰਮੇ ਛੱਡਣ।
ਮਾਂ, ਰਸਤਾ ਬੜਾ ਖਰਾਬ ਹੈ ਨਾ ਉੱਧਰ।
ਜਾਣਾ ਬੰਦਾ ਸਾਨੂੰ।
ਉਹ ਕਹਿੰਦਾ ਯਾਰ ਵਹੁਟੀ ਮੇਰੀ ਬੜੀ ਇਆਂ ਬਿਮਾਰ ਹੈ ਤੇ ਇਆਂ ਸਿੱਧੀ ਨਹੀਂ ਲੇਟ ਸਕਦੀ, ਇਹ ਹੈ ਉਹ ਹੈ, ਤੁਹਾਡੀ ਐਂਬੂਲੈਂਸ ਹੁੰਦੀ ਕੋਈ ਤੇ ਇਹਦੇ ਵਿੱਚ ਤੇ ਕੁਝ ਹੁੰਦਾ ਹੀ ਨਹੀਂ ਹੈ।
ਐਂਬੂਲੈਂਸ ਫਿਰ ਬਖਸ਼ਣਾ ਦਾ ਵੀ ਨਹੀਂ ਭਰਾਵਾ, ਸਾਡੇ ਕੋਲ ਜਿਹੜੀ ਆ ਸਹੀ ਹੋਇਆ।
ਤੇ ਫਿਰ ਕਿੰਨੇ ਪੈਸੇ ਕਰਨੇ ਫਿਰ?
ਐਂਬੂਲੈਂਸ ਦੇ?
ਨਹੀਂ ਨਹੀਂ, ਇਹਦੇ ਤੁਹਾਡੇ।
ਸਰ, ਆਦੇ ਤੁਸੀਂ 3500 ਰੁਪਏ ਆਖਿਆ, 3500 ਰੁਪਏ ਕਿ ਥੱਲੇ ਕੌਣ ਜਾਏਗਾ? ਤੁਸੀਂ ਆਪੇ ਸਿਆਣੇ ਹੋ। ਅਸੀਂ ਕਸਟਮਰ ਦਾ ਕੀ ਹੋਏ ਡੀਲਿੰਗ ਸਾਡੇ ਨਾਲ, ਜਿਹੜਾ ਇੱਕ ਵਾਰੀ ਬੰਦਾ ਜਾਏਗਾ, 2 ਸਾਲ ਬਾਅਦ ਆਏਗਾ, 3 ਸਾਲ ਬਾਅਦ ਆਏਗਾ, ਕੋਈ ਰਿਲੇਟਿਵ ਆਏਗਾ, ਅਗਲਾ ਫੋਨ ਨਾ ਕਰੇ ਤੇ ਕੀ ਫਾਇਦਾ ਦਾ ਕੰਮ ਕਰ?
ਕਿਉਂਕਿ ਉਹ ਮੈਨੂੰ ਸਗੋਂ ਡਾਕਟਰ ਨੇ ਕਿਹਾ ਮੈਂ ਫੋਨ ਕਰ ਦਿਆਂ ਉਹਨੂੰ। ਮੈਂ ਕਿਹਾ ਨਹੀਂ, ਤੁਹਾਨੂੰ ਡਾਕਟਰ ਫੋਨ ਕਰ ਦੇਣਗੇ?
ਭਈਆ, ਡਾਕਟਰ ਸੰਜੀਵ ਲੀਗਰਾ HOD ਹੈ।
ਅੱਛਾ।
ਉਹ ਮੈਨੂੰ ਫੋਨ ਕਰਦੇ, ਉਹਨੂੰ ਕਿਸੇ ਵੇਲੇ ਗੱਡੀ ਦੀ ਜ਼ਰੂਰਤ ਪਵੇ।
ਅੱਛਾ, ਮਤਲਬ ਕੋਈ ਪੇਸ਼ੈਂਟ ਭੇਜਣਾ ਹੈ। ਤੁਸੀਂ ਯਾਰ ਪ੍ਰਾਈਵੇਟ ਗੱਡੀਆਂ ਲੈ ਕੇ ਐਂਬੂਲੈਂਸਾਂ ਬਣਾਈ ਦੀਆਂ।
ਨਹੀਂ ਨਹੀਂ, ਐਂਬੂਲੈਂਸ ਨਹੀਂ ਅਸੀਂ ਬਣਾਈ ਸਰ।
ਨਹੀਂ, ਤੁਸੀਂ ਬੋਲਿਆ।
ਹਾਂਜੀ।
ਤੁਸੀਂ ਤੇ ਪਹਿਲਾਂ ਸਾਰਾ ਕੁਝ ਦੱਸਿਆ ਨਾ ਸਾਨੂੰ।
ਕੀ ਦੱਸਿਆ ਸਰ? ਮੈਂ ਪ੍ਰਾਈਵੇਟ ਥੋੜੀ ਕਿਹਾ ਵੀਰ ਜੀ ਤੁਹਾਨੂੰ।
ਜੀ ਤੇ ਪ੍ਰਾਈਵੇਟ ਵਿਦਆਊਟ ਪਰਮਿਟ ਤੁਸੀਂ ਮਰੀਜ਼ ਲੈ ਕੇ ਜਾਂਦੇ ਹੋ।
ਜੀ।
ਜੇ ਮਰੀਜ਼ ਦੇ ਨਾਲ ਕੋਈ ਐਰੀ ਗੈਰੀ ਹੋ ਜਾਏ ਜਾਂ ਤੁਹਾਡੀ ਗੱਡੀ ਕੋਈ ਪਲਟ ਪੁਲਟ ਜਾਏ ਤੇ ਕੀ ਜਵਾਬ ਦਿਓਗੇ? ਪ੍ਰਸ਼ਾਸਨ ਕਿੱਥੇ ਸੁੱਤਾ ਜੀ? ਕਿਸ ਤਰ੍ਹਾਂ ਚੱਲਦੀਆਂ ਤੁਹਾਡੀਆਂ ਗੱਡੀਆਂ? SMGS ਹਸਪਤਾਲ ਵਿਖੇ ਚੱਲ ਰਿਹਾ ਫਰਜ਼ੀ ਐਂਬੂਲੈਂਸਾਂ ਦਾ ਇੱਕ ਰੈਕੇਟ। ਉਹ ਪ੍ਰਾਈਵੇਟ ਗੱਡੀਆਂ ਜਿਹੜੀਆਂ ਬੱਚਿਆਂ ਨੂੰ ਸਵੇਰੇ ਸਕੂਲ ਛੱਡਣ ਜਾਂਦੀਆਂ ਹਨ ਅਤੇ ਸ਼ਾਮ ਦੇ ਸਮੇਂ ਉਹ ਮਰੀਜ਼ਾਂ ਅਤੇ ਬੱਚਿਆਂ ਦੀਆਂ ਡੈੱਡ ਬਾਡੀਆਂ ਨੂੰ ਲੈ ਕੇ ਚੱਲਦੀਆਂ ਹਨ। ਗਰੀਬ ਲੋਕ ਜਿਹੜੇ ਪਹਾੜਾਂ ਚੋਂ ਆਏ ਹੋਏ, ਉਹਨਾਂ ਦੇ ਕੋਲੋਂ ਖੁੱਲ੍ਹੇਆਮ ਲੁੱਟਿਆ ਜਾ ਰਿਹਾ ਐਂਬੂਲੈਂਸਾਂ ਦੇ ਨਾਂ ਦੇ ਉੱਤੇ ਪੈਸਾ। ਤੁਸੀਂ ਦੇਖ ਰਹੇ ਹੋ APSI SAANJH TV ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਅੱਜ ਤੁਹਾਨੂੰ SMGS Jammu ਦੇ ਹਸਪਤਾਲ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ, ਕਿਵੇਂ ਗਰੀਬ ਲੋਕਾਂ ਨੂੰ ਵਰਗਲਾ ਕੇ ਉਹਨਾਂ ਪ੍ਰਾਈਵੇਟ ਗੱਡੀਆਂ ਵੱਲ ਐਂਬੂਲੈਂਸ ਦੀ ਤਰ੍ਹਾਂ ਭੇਜਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਤੁਹਾਨੂੰ ਅਸੀਂ ਐਂਬੂਲੈਂਸ ਪ੍ਰੋਵਾਈਡ ਕਰਵਾਵਾਂਗੇ ਘੱਟ ਪੈਸਿਆਂ ਦੇ ਵਿੱਚ।
ਪਰ ਜਦ ਕਿ SMGS ਹਸਪਤਾਲ ਦੀਆਂ ਆਪਣੀਆਂ ਐਂਬੂਲੈਂਸਾਂ ਉੱਥੇ ਖੜੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਫ੍ਰੀ ਜਿਹੜਾ ਹੈ ਉਹਨਾਂ ਮਰੀਜ਼ਾਂ ਨੂੰ ਘਰ ਤੱਕ ਪਹੁੰਚਾਉਣਾ ਹੁੰਦਾ ਹੈ, ਕਿਉਂਕਿ SMGS ਹਸਪਤਾਲ ਇੱਕ ਜੱਚਾ ਬੱਚਾ ਹਸਪਤਾਲ ਹੈ, ਜਿਹਦੇ ਵਿੱਚ ਹਰ ਡਿਸਟ੍ਰਿਕਟ ਤੋਂ ਇੱਕ ਇੱਕ ਐਂਬੂਲੈਂਸ ਹਰ ਵੇਲੇ ਉੱਥੇ ਖੜੀ ਰਹਿੰਦੀ ਹੈ, ਕਿਉਂਕਿ ਰਜੌਰੀ, ਪੁੰਛ, ਸੁੰਦਰਬਨੀ, ਨੌਸ਼ਹਿਰਾ ਜਾਂ ਇਸ ਤਰ੍ਹਾਂ ਦੇ ਹੋਰ ਵੀ ਦੂਰ ਦੁਰਾਡੇ ਦੇ ਇਲਾਕੇ, ਜਿਵੇਂ ਕਿ ਰਿਆਸੀ, ਉਧਮਪੁਰ, ਡੋਡਾ, ਹਰ ਇੱਕ ਡਿਸਟ੍ਰਿਕਟ ਦੀ ਇੱਕ ਐਂਬੂਲੈਂਸ ਉਸ ਹਸਪਤਾਲ ਦੇ ਵਿੱਚ ਖੜੀ ਰਹਿਣੀ ਚਾਹੀਦੀ ਹੈ ਔਰ ਖੜੀ ਰਹਿੰਦੀ ਵੀ ਹੈ। ਪਰ ਫਿਰ ਵੀ ਕਿਵੇਂ ਮਰੀਜ਼ਾਂ ਨੂੰ ਉੱਥੋਂ ਵਰਗਲਾ ਕੇ ਪ੍ਰਾਈਵੇਟ ਗੱਡੀਆਂ ਦੇ ਵੱਲ ਭੇਜਿਆ ਜਾਂਦਾ ਹੈ ਅਤੇ ਸ਼ਰੇਆਮ ਔਰ ਖੁੱਲ੍ਹੇਆਮ ਪੈਸੇ ਲੁੱਟੇ ਜਾਂਦੇ ਹਨ। ਅਸੀਂ ਵੀ ਇੱਕ ਮਰੀਜ਼ ਦੇ ਕਹਿਣ ਦੇ ਉੱਤੇ ਇਸ ਦੇ ਉੱਤੇ ਸੰਗਿਆਨ ਲਿਆ ਅਤੇ ਅਸੀਂ ਜ਼ਰੂਰੀ ਸਮਝਿਆ ਕਿ ਇਸ ਰੈਕੇਟ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਅਸੀਂ ਇੱਕ ਮਰੀਜ਼ ਦਾ ਸਾਥੀ ਬਣ ਕੇ ਉਸ ਹਸਪਤਾਲ ਦੇ ਵਿੱਚ ਪਹੁੰਚੇ ਅਤੇ ਜਦੋਂ ਅਸੀਂ ਐਂਬੂਲੈਂਸ ਦੇ ਲਈ ਪੁੱਛਿਆ ਕਿ ਸਾਨੂੰ ਐਂਬੂਲੈਂਸ ਚਾਹੀਦੀ ਹੈ, ਤਾਂ ਸਾਨੂੰ ਉੱਥੇ ਦੇ ਖੜੇ ਇੱਕ ਸਿਕਿਉਰਿਟੀ ਗਾਰਡ ਨੇ ਫੋਨ ਦੇ ਉੱਤੇ ਇੱਕ ਪੁਰਸ਼ੋਤਮ ਨਾਂ ਦੇ ਬੰਦੇ ਦੇ ਨਾਲ ਗੱਲ ਕਰਵਾਈ। ਜਦੋਂ ਗੱਲ ਕਰਵਾਈ ਤਾਂ ਉਸ ਬੰਦੇ ਨੇ ਸਾਨੂੰ ਪੈਸੇ ਵੀ ਦੱਸੇ ਅਤੇ ਸਭ ਕੁਝ ਕੀਤਾ। ਉਸ ਦਾ ਨੰਬਰ ਸਾਨੂੰ ਸਿਕਿਉਰਿਟੀ ਗਾਰਡ ਤੋਂ ਮਿਲਿਆ। ਜਦ ਅਸੀਂ ਫੋਨ ਕਾਲ ਤੇ ਉਹਦੇ ਨਾਲ ਗੱਲ ਕੀਤੀ ਤਾਂ ਰੇਟ ਵਗੈਰਾ ਸੈੱਟ ਕਰਨ ਦੇ ਬਾਅਦ ਉਸਨੇ ਕਿਹਾ ਕਿ ਗੱਡੀ ਅੰਦਰ ਪਹੁੰਚ ਜਾਏਗੀ। ਔਰ ਸਾਨੂੰ ਇਹ ਵੀ ਪਤਾ ਚੱਲਿਆ ਹੈ ਕਿ ਉਸ ਦੇ ਅੰਦਰ ਤੱਕ ਸਿੱਕਾ ਚੱਲਦਾ ਹੈ, ਅੰਦਰ ਯਾਨੀ ਹਸਪਤਾਲ ਦੇ ਅੰਦਰ ਤੱਕ, ਕਿ ਡਾਕਟਰ ਤੱਕ ਉਸ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਮਰੀਜ਼ ਲੈ ਕੇ ਜਾ। ਉਸ ਤੋਂ ਬਾਅਦ ਇੱਕ ਹੋਰ ਤਰੀਕਾ ਉੱਥੇ ਐਂਬੂਲੈਂਸ ਲੱਭਣ ਦਾ, ਤੁਹਾਨੂੰ ਕਿਹਾ ਜਾਵੇਗਾ ਕਿ ਬਾਹਰ ਪਾਰਕਿੰਗ ਦੇ ਕੋਲ, SMGS ਹਸਪਤਾਲ ਦੀ ਪਾਰਕਿੰਗ ਦੇ ਕੋਲ ਕੁਝ ਗੱਡੀਆਂ ਖੜੀਆਂ ਹੋਣਗੀਆਂ, ਉਹਨਾਂ ਦੇ ਨੰਬਰ ਤੱਕ ਤੁਹਾਨੂੰ ਦੱਸੇ ਜਾਣਗੇ ਕਿ ਇਸ ਨੰਬਰ ਦੀ ਈਕੋ ਗੱਡੀ, ਇਸ ਨੰਬਰ ਦੀ ਮਾਰੂਤੀ ਵੈਨ। ਤੁਹਾਨੂੰ ਸਾਫ਼ ਦੱਸਿਆ ਜਾਏਗਾ ਕਿ ਉਹਨਾਂ ਦੀਆਂ ਬਾਰੀਆਂ ਖੁੱਲ੍ਹੀਆਂ ਹੋਣਗੀਆਂ। ਤੁਸੀਂ ਉਸ ਗੱਡੀ ਦੇ ਕੋਲ ਜਾ ਕੇ ਖੜੇ ਹੋਣਾ ਹੈ, ਤਾਂ ਡਰਾਈਵਰ ਜਾਂ ਉਸ ਗੱਡੀ ਦਾ ਮਾਲਕ ਆਪ ਤੁਹਾਡੇ ਕੋਲ ਆਏਗਾ ਅਤੇ ਤੁਹਾਡੇ ਨਾਲ ਪੈਸਿਆਂ ਦੀ ਗੱਲਬਾਤ ਕਰੇਗਾ, ਜਾਂ ਫੋਨ ਦੇ ਉੱਤੇ ਇੱਕ ਕਾਲਾ ਨਾਮ ਦਾ ਬੰਦਾ, ਜਿਸ ਦੇ ਅੰਡਰ ਸਾਰੀ ਪਾਰਕਿੰਗ ਹੈ, ਉਸ ਦੇ ਨਾਲ ਤੁਹਾਡੀ ਫੋਨ ਤੇ ਗੱਲ ਕਰਵਾਏਗਾ ਜਾਂ ਸਿੱਧੀ ਗੱਲ ਕਰਵਾਏਗਾ। ਇਹ ਸਾਰੀਆਂ ਫੋਨ ਕਾਲਸ ਅਤੇ ਗੱਲਬਾਤ ਅਸੀਂ ਸਾਰੀਆਂ ਰਿਕਾਰਡ ਕੀਤੀਆਂ ਹਨ। ਤੁਸੀਂ ਦੇਖੋ ਕਿ ਕਿਵੇਂ ਗਰੀਬ ਲੋਕਾਂ ਨੂੰ, ਜਿਹੜੇ ਪਹਾੜਾਂ ਤੋਂ ਉੱਠ ਕੇ ਆਉਂਦੇ ਨੇ ਇੱਥੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ, ਕਿਵੇਂ ਉਹਨਾਂ ਨੂੰ ਐਂਬੂਲੈਂਸ ਦੇ ਨਾਂ ਤੇ ਫਰਜ਼ੀ ਪ੍ਰਾਈਵੇਟ ਗੱਡੀਆਂ ਦੇ ਉੱਤੇ ਬਿਠਾ ਕੇ ਲੈ ਕੇ ਜਾਇਆ ਜਾਂਦਾ ਹੈ।
ਦੇਖਦੇ ਹਾਂ ਇਸ ਆਪਰੇਸ਼ਨ ਨੂੰ ਕਿਸ ਤਰੀਕੇ ਦੇ ਨਾਲ ਸਾਡੀ ਟੀਮ ਨੇ ਅੰਜਾਮ ਦਿੱਤਾ। ਮੈਂ ਖੁਦ ਉਸ ਆਪਰੇਸ਼ਨ ਦੇ ਵਿੱਚ ਸ਼ਾਮਲ ਸੀ। ਆਓ ਤੁਹਾਨੂੰ ਸਾਰੀ ਵੀਡੀਓ, ਥੋੜਾ ਲੰਬੀ ਹੈ ਪਰ ਦੇਖਣਾ ਜ਼ਰੂਰ, ਅਤੇ ਇਸ ਰੈਕੇਟ ਦਾ ਪਰਦਾਫਾਸ਼ ਕੀਤਾ ਹੈ ਤਾਂ ਸਰਕਾਰ ਇਹਦੇ ਉੱਪਰ, ਪ੍ਰਸ਼ਾਸਨ ਇਹਦੇ ਉੱਪਰ ਕਿਸ ਤਰੀਕੇ ਦਾ ਐਕਸ਼ਨ ਲੈਂਦਾ ਹੈ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਵੇਗੀ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਇਸ ਵੀਡੀਓ ਦੇ ਬਾਰੇ ਵਿੱਚ ਸਾਨੂੰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਔਰ ਪ੍ਰਸ਼ਾਸਨ ਨੂੰ ਇਹਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ। ਆਓ ਦੇਖਦੇ ਹਾਂ ਇਹ ਸਾਰੀ ਵੀਡੀਓ। ਛੋਟੂ ਯਾਰ, ਨੌਸ਼ਹਿਰੇ ਵਾਲੀ ਸਾਈਡ ਜਾਣਾ, ਗੱਡੀ ਗੁੱਡੀ ਮਿਲੇਗੀ ਕੋਈ?
हाँ जी।
ਨੌਸ਼ਹਿਰੇ ਵਾਲੀ ਸਾਈਡ।
आशु मैम की गाड़ी इधर लगी।
अभी लगी है?
इधर लगी है, इस पर।
जी।
हाँ जी बाबू जी। बड़ी चेन बाहर लगा।
केह्? ये नौशहरे आह्ली साइड पेशेंट खड़ना है। अच्छा।
नौशहरा केह्ड़ी जगह जाना?
असीं जाना है, नौशहरे तो थोड़ा अग्गे है, दराल।
छुट्टी होई गेई?
छुट्टी होनी है बस, हो ही गई है समझ लो, थोड़ा जिहा मिल जानी होर अद्धे पौने घंटे तक शायद।
तू गड्डी करा गल्ल?
करा दे यार। किन्ना खर्चा लै लेगी? एम्बुलेंस है ना?
आहो, इत्थै चलांदा ओह्।
अच्छा। गर्मी बड़ी हो गई है मां इत्थै। साढ़े उद्धर गर्मी है।
उद्धर मौसम ठीक है उद्धर।
उद्धर मौसम ठीक है।
भाई किधर हो? मैं कुत्थै हो? ओ नौशहरा जाना। लै कर लै गल्ल।
हेलो, हेलो, हाँ बेटा, नौशहरे जाना। हाँ, हाँ। हाँ, आहो, आहो। हाँ जी, हाँ जी। चलो, छुट्टी होने वाली है, बस हो गई है, समझ लो, बाहर आ रहे हैं।
ਆ ਜਾਓ ਥੋੜ੍ਹੀ ਦੇਰ। ਠੀਕ। ਗੱਡੀ ਨੰਬਰ ਕੀ ਹੋਣਾ?
ਹਾਂਜੀ?
ਗੱਡੀ ਨੰਬਰ ਕੀ ਹੈ?
ਮੋਬਾਈਲ ਨੰਬਰ ਲੀਜੀਏ, ਮੋਬਾਈਲ ਨੰਬਰ ਲੀਜੀਏ।
Mobile number.
ये चीजें गलत होती हैं। एक बच्चे के साथ ऐसे एक बिहेव करते हैं।
ਦੇਖੋ ਨੰਬਰ 985023110।
ਇੱਕ ਮਿੰਟ, ਇੱਕ ਮਿੰਟ, ਰੁਕੋ। ਬੋਲੋ, 98550।
98550।
ਹਾਂ।
23110।
23110। ਕੀ ਨਾਮ ਹੈ ਵੀ ਜਾਈਏ?
ਪੁਰਸ਼ੋਤਮ, ਪੁਰਸ਼ੋਤਮ।
ਪੁਰਸ਼ੋਤਮ। ਚਲੋ ਠੀਕ ਹੈ, ਠੀਕ ਹੈ ਜੀ। ਪੁਰਸ਼ੋਤਮ ਹੀ ਹੈ ਮੁੜ ਕੇ। ਮੁੜ ਕੇ ਪੁਰਸ਼ੋਤਮ ਦਾ ਹੀ ਨੰਬਰ ਆਇਆ, ਉਹਦੇ ਨਾਲ ਹੀ ਗੱਲ ਕਰਾਈ। ਉਹ ਕਹਿੰਦਾ ਮੈਂ ਆਇਆ ਹੁਣੇ।
गाड़ी आपकी लगी सर?
ਨਹੀਂ।
वो लाई है।
ਕਿਹਦੇ ਕੋਲ ਚਲੀਏ? ਹੈਂ? ਆਓ ਬਈ।
ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡਾ ਨੰਬਰ ਦਿੱਤਾ ਅੰਦਰ ਇੱਥੇ ਮੈਨੂੰ ਉਹਨਾਂ ਨੇ, ਉਹ ਆਪਣਾ ਨੌਸ਼ਹਿਰੇ ਜਾਣਾ ਸੀ, ਐਂਬੂਲੈਂਸ ਚਾਹੀਦੀ ਸੀ।
ਕੋਈ ਗੱਲ ਨਹੀਂ ਭਈਆ।
ਤੇ ਆਪਣਾ ਕੀ ਕਹਿੰਦੇ ਨੇ, ਕਿੰਨੇ ਕੁ ਪੈਸੇ ਲਓਗੇ?
ਹੋ ਗਈ ਛੁੱਟੀ, ਹੋ ਗਈ ਹੈ?
ਨਹੀਂ, ਛੁੱਟੀ ਅਜੇ ਨਹੀਂ ਹੋਈ, ਬਸ ਹੋਣੇ ਵਾਲੀ ਹੈ, ਫਾਈਲ ਬਣ ਗਈ ਸਾਰੀ।
ਨੌਸ਼ਹਿਰੇ ਕਿਹੜੀ ਜਗ੍ਹਾ?
ਨੌਸ਼ਹਿਰੇ ਵੀਰ ਜਾਣਾ ਸੀ ਦਰਹਾਲ।
ਦਰਹਾਲ?
ਹਾਂ।
ਅੱਗੇ ਆ, ਨੌਸ਼ਹਿਰੇ ਕੋਲੋਂ ਅੱਗੇ ਆ ਕਾਫੀ।
ਹਾਂ, ਥੋੜਾ ਅੱਗੇ ਆ, ਮਤਲਬ ਵਿੱਚੋਂ ਹੀ ਜਾਣਾ ਪੈਂਦਾ ਨੌਸ਼ਹਿਰੇ ਵਾਲੇ ਪਾਸੋਂ ਹੀ ਰਸਤਾ।
ਹਾਂ ਭਈਆ।
ਹਾਂ।
ਹਾਲ ਤੁਹਾਡਾ ਹੋਣਾ ਮੇਰੇ ਖਿਆਲ 20 ਕਿਲੋਮੀਟਰ।
ਆ, 20 ਦੇ ਕਰੀਬ ਕਰੀਬ, 19, 20 ਜਾਂ 21 ਹੋਣਾ, ਇੰਨਾ ਹੀ ਹੋਣਾ।
20 ਪਲੱਸ ਹੀ ਹੈ, 20 ਪਲੱਸ ਹੀ ਹੈ।
ਅੱਛਾ, ਅੱਛਾ।
25 ਹੋ ਸਕਦਾ, ਮੈਨੂੰ ਪਤਾ।
ਚਲੋ ਯਾਰ, ਅਸੀਂ ਕਿਹੜਾ ਕੋਈ ਨਾਪਿਆ ਉਹਨੂੰ, ਗਰੀਬ ਜਿਹਾ ਬੰਦਾ ਹੀ ਹੈ ਯਾਰ, ਅਸੀਂ ਚੜ੍ਹਾਉਣਾ ਇੱਥੋਂ ਨੂੰ ਤੇ ਤੁਸੀਂ ਲੈ ਜਾਇਓ ਅੱਗੇ।
ਕੋਈ ਗੱਲ ਨਹੀਂ ਭਈਆ।
ਤੇ ਕੀ ਹਿਸਾਬ ਕਿਤਾਬ ਹੈ?
ਭਈਆ, 4500 ਰੁਪਏ ਲੈਣੇ, 4200 ਦੇ ਦੇ।
4500 ਰੁਪਇਆ?
4200, 4200।
4200। ਦੇਖਿਓ ਯਾਰ, ਬੰਦਾ ਨਾਰਮਲ ਹੀ ਹੈ, ਅਸੀਂ ਸਿਰਫ ਉਹ ਕੰਮ ਕਰਦਾ ਇੱਥੇ ਯਾਰ, ਫੈਕਟਰੀ ਸਾਡੀ ਮਾਂ ਹੈ।
4000 ਰੁਪਏ ਦੇ ਦਿਓ, ਹੋਰ ਦੱਸੋ।
ਹੈਂ?
4000 ਦੇ ਦਿਓ।
ਚਾਰ?
ਹਾਂਜੀ।
ਚਲੋ, ਤੇ ਫਿਰ ਸਾਨੂੰ ਕਿਵੇਂ ਪਤਾ ਲੱਗੇਗਾ?
ਭਈਆ, ਤੁਸੀਂ ਨੰਬਰ ਮੇਰਾ ਹੈ ਨਾ?
ਹਾਂਜੀ, ਹਾਂਜੀ।
ਤੁਸੀਂ ਜਿਹੜੇ ਡਿਸਚਾਰਜ ਹੋਏਗਾ, ਫੋਨ ਕਰਨਾ ਹੈ, ਤੁਹਾਡਾ ਨੰਬਰ ਹੈ ਨਾ?
ਇਹ ਨਹੀਂ, ਨੰਬਰ ਤੇ ਮੇਰਾ ਹੀ ਹੈ। ਤੁਸੀਂ ਕਿੱਥੇ, ਇੱਥੇ ਹੀ ਹੋ ਕਿਧਰੇ ਨੇੜੇ ਤੇੜੇ ਹੀ ਹੋ ਜਾਂ ਦੂਰ ਹੋ?
ਇੱਧਰੋਂ ਆਇਆ ਕਰਦਾ, ਨੌਸ਼ਹਿਰੇ ਆਇਆ ਕਰਦਾ, ਮੈਂ ਸੁੰਦਰਬਨੀ ਤੋਂ ਆ ਗਿਆ, ਮੈਂ ਇੱਥੇ ਪੁੱਜਿਆ ਚੌਂਕੀ ਚੌਰੇ, ਮੈਂ ਘੰਟੇ 'ਚ ਆ ਜਾਣਾ।
ਅੱਛਾ, ਅੱਛਾ।
ਹਾਂ।
ਚਲੋ।
ਮੈਂ ਇੱਥੇ ਹੀ ਹੁੰਦੀਆਂ ਦੋ ਗੱਡੀਆਂ ਮੇਰੇ ਕੋਲ।
ਅੱਛਾ, ਦੋ ਗੱਡੀਆਂ ਤੇ ਇੱਥੇ ਕੋਈ ਹੋਰ ਇਸ ਵੇਲੇ, ਕਿਉਂਕਿ ਉਹਨਾਂ ਨੇ ਮੇਰੇ ਖਿਆਲ ਛੁੱਟੀ ਕਰ ਦੇਣੀ ਹੁਣ ਹੋਰ ਮੈਂ
ਉਹ ਭਈਆ, ਮੈਨੂੰ ਪਤਾ, 3 ਵਜੇ ਤੋਂ ਪਹਿਲੇ ਛੁੱਟੀ ਨਹੀਂ ਹੋਣੀ।
ਅੱਛਾ, ਅੱਛਾ, ਅੱਛਾ। ਨਹੀਂ, ਉਹ ਤੇ ਕਹਿੰਦੇ ਪਏ ਸੀ ਕਿ ਹੋ ਗਈ ਹੈ, ਬਸ ਸਾਰਾ ਕੁਝ ਹੋ ਗਿਆ।
ਨਹੀਂ ਸਰ, ਸਾਡਾ ਰੋਜ਼ ਦਾ ਕੰਮ ਹੈ। ਤੁਸੀਂ ਜਿੱਲੇ ਡਿਸਚਾਰਜ ਹੋਣਗੇ ਨਾ, ਅੱਛਾ, ਫੋਨ ਕਰਿਓ, ਗੱਡੀ ਉਸੇ ਵੇਲੇ ਪਹੁੰਚ ਜਾਏਗੀ।
ਕਿਹੜੀ ਗੱਡੀ ਕਿਹੜੀ ਹੋਏਗੀ ਫਿਰ?
ਈਕੋ, ਈਕੋ, ਈਕੋ।
ਈਕੋ ਹੈ, ਕਿਹੜੀ ਚਿੱਟੇ ਰੰਗ ਦੀ ਹੋਏਗੀ?
ਹਾਂ, ਵਾਈਟ ਕਲਰ ਦੀ ਈਕੋ।
ਅੱਛਾ, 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 ਚਲੋ।
ਹਾਂਜੀ, ਹਾਂਜੀ।
ਚਲੋ ਠੀਕ ਹੈ ਫਿਰ।
2624 ਹੈ, 9843 ਹੈ, ਦੋ ਗੱਡੀਆਂ ਮੇਰੇ ਕੋਲ।
2624 ਤੇ 9843।
9943।
9943।
ਹਾਂ।
ਚਲੋ ਠੀਕ ਹੈ ਫਿਰ।
ਠੀਕ ਹੈ ਸਰ, ਕਰਿਓ ਫੋਨ ਉਸੇ ਵੇਲੇ।
ਚਲੋ, ਮੈਂ ਕਰ ਲਾਂਗਾ।
ਗੱਡੀ ਆ ਜਾਏ। ਠੀਕ ਹੈ, ਠੀਕ ਹੈ।
ਹਾਂਜੀ। ਇਹ ਗੱਡੀ ਕੀ ਕਹਿੰਦੇ ਪਏ? ਇਹ ਗੱਡੀ ਕਹਿੰਦੇ ਪਏ। ਡਰਾਈਵਰ ਤੇ ਹੈ ਨਹੀਂ ਕੋਈ ਇੱਥੇ? ਡਰਾਈਵਰ ਤੇ ਹੈ ਨਹੀਂ ਕੋਈ? ਇਹ ਗੱਡੀ ਤੁਹਾਡੀ ਹੈ? ਯਾਰ, ਅੰਦਰੋਂ ਕਿਸੇ ਨੇ ਕਿਹਾ ਸੀ ਉਹ ਪੇਸ਼ੈਂਟ ਲੈ ਜਾਣਾ ਸੀ ਕੋਈ, ਨੌਸ਼ਹਿਰੇ ਭੇਜਣਾ ਹੈ।
ਕਿੱਥੇ ਜਾਣਾ? ਹਾਂ, ਕੋਈ ਗੱਲ ਨਹੀਂ, ਭੇਜ ਦਿੰਦੇ।
ਇਹ ਆਪਣਾ
ਨੌਸ਼ਹਿਰੇ।
ਅੱਛਾ, ਗੱਡੀ ਕਿਹਦੀ ਹੈ, ਤੁਹਾਡੀ ਹੈ?
ਨੌਸ਼ਹਿਰੇ? ਹਾਂ, ਕੋਈ ਗੱਲ ਨਹੀਂ, ਭੇਜ ਦਿਓ।
ਉਹ ਅੰਦਰੋਂ ਮੈਨੂੰ ਨੰਬਰ ਇਹੋ ਬੋਲਿਆ, ਉਹ ਕਹਿੰਦੇ ਐਂਬੂਲੈਂਸ ਹੈ।
ਐਂਬੂਲੈਂਸ ਨਹੀਂ।
ਅੱਛਾ, ਇਹੋ ਗੱਡੀ ਹੈ, ਪ੍ਰਾਈਵੇਟ ਹੀ ਹੈ। ਤੇ ਪੇਸ਼ੈਂਟ ਕੋਈ ਪਰੇਸ਼ਾਨੀ ਹੋ ਜਾਏ ਰਸਤੇ 'ਚ, ਰਸਤੇ ਕੋਈ ਪਰੇਸ਼ਾਨੀ ਨਹੀਂ ਹੋਏ?
ਗੱਲ ਕੀ ਹੈ, ਗੱਲ ਕੀ ਹੈ? ਡਿਲੀਵਰੀ ਕੇਸ ਹੈ?
ਡਿਲੀਵਰੀ ਕੇਸ ਹੈ, ਆਪਰੇਟ ਹੋਇਆ ਦਾ ਨਾ।
ਕੋਈ ਗੱਲ ਨਹੀਂ ਹੈ, ਜੰਦੀਆਂ ਗੱਡੀਆਂ ਤੋਂ।
ਹੈਂ?
ਉਹ ਗੱਡੀਆਂ ਜੰਦੀਆਂ ਛੱਡਣੇ ਤੇ ਹੈ, ਪੁੰਛ ਤੱਕ ਜੰਦੀਆਂ ਛੱਡਣ।
ਮਾਏ ਰਸਤਾ ਬੜਾ ਖਰਾਬ ਹੈ ਨਾ ਉੱਧਰ।
ਨਹੀਂ, ਪਰ ਜਾਣਾ ਪੈਂਦਾ ਸਾਨੂੰ ਆਰਾਮ ਨਾਲ ਹੀ, ਸਿੱਧੀ ਗੱਲ ਹੈ ਜਿਹੜੀ।
ਕਿੰਨੇ ਪੈਸੇ ਲੈਂਦੇ?
ਕਾਲੇ।
ਕਿਉਂਕਿ ਮਾਏ ਬੈਠਣ ਹੋਏਗਾ, ਪਤਾ ਨਹੀਂ ਕਿੰਨੀ।
ਕਾਲੀ ਕਿੱਧਰ ਕਾਲਾ?
ਗੱਡੀ ਕਿਹਦੀ ਹੈ?
ਹਾਂ, ਆਪਣਾ ਬੰਦਾ ਹੈ।
ਯਾਰ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਗੱਡੀ ਕਿਹਦੀ ਹੈ। ਤੁਹਾਡੀ ਹੈ ਗੱਡੀ?
ਰੋਟੀ ਖਾਣ ਬਾਹਰ ਆ ਗਏ ਸੀ।
ਹਾਂਜੀ ਭਈਆ।
ਹੈਲੋ, ਹਾਂ, ਕਾਲਾ ਵੀਰ ਬੋਲਦੇ ਨੇ?
ਹਾਂਜੀ, ਹਾਂਜੀ।
ਉਹ ਅਸੀਂ ਰੋਟੀ ਖਾਣ ਆਏ ਦੇ ਸੀ ਬਾਹਰ ਤੇ ਉਹ ਫੋਨ ਆਇਆ ਮਸਾਂ ਮੁੰਡੇ ਦਾ ਮੈਨੂੰ।
ਅੱਛਾ।
ਤੇ ਮੈਂ ਆਇਆ ਉਹਦੇ ਕੋਲ ਤੇ ਉਹ ਕਹਿੰਦਾ ਕਿ ਹੋ ਗਈ ਹੈ ਛੁੱਟੀ।
ਤੇ ਬਾਹਰ ਆ ਗਏ ਹੋ?
ਨਹੀਂ, ਬਾਹਰ ਆਣਾ ਹੁਣੇ, ਬਸ ਆਣ ਲੱਗੇ ਨੇ ਬਾਹਰ।
ਬਾਹਰ ਆਣ ਲੱਗੇ, ਜਦੋਂ ਬਾਹਰ ਆਂਦੇ ਮੈਨੂੰ ਫੋਨ ਕਰੋ, ਗੱਡੀ ਅੰਦਰ।
ਹਾਂ, ਲੇਕਿਨ ਵੀਰ ਉਹ ਕਹਿੰਦਾ, ਮੈਂ ਕਹਿੰਦਾ ਪ੍ਰਾਈਵੇਟ ਗੱਡੀ ਹੈ ਯਾਰ, ਇਆਂ ਡਰਾਮੇ ਜਿਹੇ ਕਰਦਾ ਪਿਆ, ਮੁੰਡਾ ਹੈ ਨਾ ਪਿੰਡ ਦਾ ਹੀ, ਉੱਧਰ ਦਾ ਹੀ।
ਹਾਂ ਨਾ ਭਰਾਵਾ, ਸਾਡੀ ਗੱਡੀ ਜਿਹੜੀ ਜਾਂਦੀ ਹੈ, ਪ੍ਰਾਈਵੇਟ ਗੱਡੀਆਂ ਹੀ ਜਾਂਦੀਆਂ ਨੇ ਇੱਥੇ ਸਾਡੀ।
ਤੇ
ਜਿਹੜੀ ਗੱਡੀ ਜਾਂਦੀ ਸਾਡੀ ਸਾਰੀ ਇੱਕੋ, ਜਿਹੜੀ ਵੀ ਜਾਂਦੀ ਪ੍ਰਾਈਵੇਟ ਹੀ ਜਾਂਦੀ ਹੈ।
ਉਹ ਕਹਿੰਦਾ ਯਾਰ ਵਹੁਟੀ ਮੇਰੀ ਬੜੀ ਇਆਂ ਬਿਮਾਰ ਹੈ ਤੇ ਇਆਂ ਸਿੱਧੀ ਨਹੀਂ ਲੇਟ ਸਕਦੀ, ਇਹ ਹੈ ਉਹ ਹੈ, ਤੁਹਾਡੀ ਐਂਬੂਲੈਂਸ ਹੁੰਦੀ ਕੋਈ ਤੇ ਇਹਦੇ ਵਿੱਚ ਤੇ ਕੁਝ ਹੁੰਦਾ ਹੀ ਨਹੀਂ ਹੈ।
ਐਂਬੂਲੈਂਸ ਫਿਰ ਬਖਸ਼ਣਾ ਤਾਂ ਪੈਂਦੀ ਹੈ ਭਰਾਵਾ, ਸਾਡੇ ਕੋਲ ਜਿਹੜੀ ਆ ਸਹੀ ਉਹ ਹੈ।
ਤੇ ਫਿਰ ਕਿੰਨੇ ਪੈਸੇ ਕਰਨੇ ਫਿਰ?
ਐਂਬੂਲੈਂਸ ਦੇ?
ਨਹੀਂ, ਨਹੀਂ, ਇਹਦੇ ਤੁਹਾਡੇ।
ਸਰ, ਅਸੀਂ ਤੁसें 3500 ਰੁਪਏ ਆਖਿਆ, 3500 ਰੁਪਏ ਥੱਲੇ ਕੌਣ ਜਾਏਗਾ? ਤੁਸੀਂ ਆਪੇ ਸਿਆਣੇ ਹੋ।
ਚੱਲ ਯਾਰ।
2000 ਰੁਪਏ ਗੱਡੀ ਦਾ ਤੇਲ ਹੈ, 500 ਦਾ ਡਰਾਈਵਰ ਦੀ ਦਿਹਾੜੀ ਹੈ।
ਹਾਂ, ਨਹੀਂ।
ਤੇ ਲਾਸਟ 1000 ਰੁਪਏ ਬਚਣਾ ਸਾਨੂੰ, ਕੋਈ ਜ਼ਿਆਦਾ ਬਚਣਾ ਨਹੀਂ ਹੈ।
ਤੇ ਰਸਤੇ ਕੋਈ ਪਰੇਸ਼ਾਨੀ ਤੇ ਨਹੀਂ ਆਂਦੀ? ਪੁਲਿਸ ਸ਼ੁਲਿਸ ਤੇ ਨਹੀਂ ਰੋਕਦੀ, ਆਖਣਗੇ ਭੈਣ ਚੋ?
ਪਰੇਸ਼ਾਨੀ ਆਂਦੀ, ਪੇਸ਼ੈਂਟ ਲਈ ਜਾਣਾ ਹੁੰਦਾ, ਕੋਈ ਐਸੀ ਗੱਲ ਥੋੜ੍ਹੀ ਕੋਈ।
ਕਿਉਂਕਿ ਉਹ ਪੁਰਸ਼ੋਤਮ ਨਾਲ ਵੀ ਗੱਲ ਹੋਈ ਸੀ ਨਾ, ਉਹ ਤੇ ਕਹਿੰਦਾ ਸੀ ਕਿ ਕੋਈ ਟੈਨਸ਼ਨ ਨਹੀਂ ਆ।
ਉਹ ਸਰ, ਜਿਹੜੀ ਚਲਦੀਆਂ ਗੱਡੀਆਂ ਸਾਰੀਆਂ ਇਹੀਆਂ ਚਲਦੀਆਂ ਨੇ।
ਅੱਛਾ।
ਹਾਂਜੀ, ਹਾਂਜੀ।
ਤੇ ਇਹ ਨਾ ਹੋਏ ਕਿ ਭੈਣ ਚੋ ਰਸਤੇ ਰੋਕਣ, ਕਹਿਣ ਪਰਮਿਟ ਨਹੀਂ ਹੈ, ਤੇ ਉੱਥੇ ਕਹਿਣ ਜੀ ਉੱਤਰ ਜਾਓ, ਮਰੀਜ਼ ਨੂੰ ਕਹਿਣ ਉੱਤਰ ਜਾ ਥੱਲੇ।
ਉਹ ਨਹੀਂ, ਨਹੀਂ, ਐਸਾ ਕੁਛ ਨਹੀਂ ਹੁੰਦਾ ਸਰ, ਕੋਈ ਐਸਾ ਉਹ ਨਹੀਂ। ਅਸ ਬਨੀ ਬਸੋਹਲੀ ਤੱਕ ਜੰਨੇ ਨਾ, ਪੇਸ਼ੈਂਟ ਲੇਟੇ ਦਾ ਹੋਇਆ ਜਿਹੜਾ ਰੋਕਿਆ, ਹਾਂਜੀ, ਪੇਸ਼ੈਂਟ ਆਪਣੇ ਘਰ ਦੀ ਸਵਾਰੀ ਹੈ। ਉੱਪਰਾ ਮੇਰੀ ਗੱਡੀ ਜਿਹੜੀ ਉਹ 12 ਨੰਬਰ ਹੈ, ਰਜੌਰੀ ਨੰਬਰ ਹੈ।
ਅੱਛਾ, ਅੱਛਾ, ਜਿਹੜੀ ਆ, ਠੀਕ ਠੀਕ, ਉਹ ਜਿਹੜੀ 7447, ਇਹ 12 ਨੰਬਰ।
ਪੁੰਛ ਨੰਬਰ। ਹਾਂ ਜੀ, ਠੀਕ। 12 ਨਾ, ਪਰ ਪੁੰਛ ਨੰਬਰ।
ਠੀਕ, ਇਹ ਯਾਰ ਇਹਨੂੰ ਸਮਝਾਓ, ਇਹ ਮੇਰੇ ਨਾਲ ਹੈ ਮੁੰਡਾ ਨਾ, ਇਹਨੂੰ ਸਮਝਾਓ, ਜਿਹਦੀ ਵਹੁਟੀ ਹੈ ਨਾ, ਇਹਦੇ ਨਾਲ ਕਰਿਓ ਗੱਲ। ਇੱਕ ਮਿੰਟ, ਇਹ ਕਰੀਂ ਯਾਰ ਗੱਲ।
हेलो।
हाँ जी भैया।
हाँ जी, हाँ जी भैया, इसमें कोई परेशानी तो नहीं रहेगी इसमें?
ਭਈਆ, ਕੋਈ ਪਰੇਸ਼ਾਨੀ ਨਹੀਂ ਆਂਦੀ ਇਹਦੇ ਵਿੱਚ। ਇਹ ਤੇ ਕੋਈ ਨਹੀਂ, ਸਾਡਾ ਕੰਮ ਗੈ ਇਹੀ ਗੱਡੀ ਜਿਹੜੀ ਪੇਸ਼ੈਂਟ ਲਈ ਜਾਣਾ ਹੁੰਦਾ ਯਾਰ, ਅਸੀਂ ਤਾਂ ਤੇ ਰੱਖੀ ਦੀਆਂ ਇੱਥੇ। ਇਹ ਬਨੀ ਬਸੋਹਲੀ ਡੋਡੇ ਤੱਕ ਗੱਡੀ ਜਾਂਦੀ, ਕਿਸ਼ਤਵਾੜ ਤੱਕ ਜਾਂਦੀ ਯਾਰ, ਐਸੀ ਗੱਲ ਥੋੜ੍ਹੀ ਕੋਈ।
नहीं, पता क्या होता है इसमें, टेंशन ये रहती है कि ये एंबुलेंस नहीं है, स्ट्रेचर या बाकी चीज़ें होती हैं ना एंबुलेंस में सुविधा।
नहीं, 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 ऐसा कुछ नहीं होता, कोई नहीं, कोई नहीं रोकता, कोई कुछ नहीं है ऐसी। खुदा नहीं करे कोई ऐसी बात हो, वो बात अलग है, लेकिन पुलिस वाला कोई नहीं रोकता।
तो अगर किसी ने रोक ही लिया तो फिर क्या करेंगे सर?
कौन रोकेगा, आप मुझे बताओ।
अगर रास्ते में किसी ने, पुलिस ने या ट्रैफिक ने रोक लिया फिर?
किस लिए?
अगर पूछ लिया किसी ने, क्योंकि एंबुलेंस तो नहीं है ना, ये प्राइवेट गाड़ी है।
भैया, हमने क्या बताना उसको, पुलिस को, कि हम फेरा लेके जा रहे हैं? हमने ये थोड़ा बताना कि हम सवारी लेके जा रहे हैं। हमने बोला अपने घर की सवारी है भाई, घर के बंदे हैं, पेशेंट है, घर जा रहे हैं। मेरी गाड़ी वैसे ही कौन से नंबर है।
अच्छा, अच्छा, क्योंकि पता है क्या होता है कि एक परेशानी पहले से है इतनी।
भैया, अगर आपको लगता है ना कोई जबरदस्ती वाली बात नहीं है, ऐसा करो, मेडिकल कॉलेज में जाओ, उधर से एम्बुलेंस लेके आओ। और बताओ।
नहीं, वहाँ से भी नहीं मिलेगी, फिर परेशानी हो जाएगी।
नहीं, नहीं, एम्बुलेंस होगी उधर, कर लो, कंफर्म कर लो। हम 3500 रुपये ले रहे हैं, वो 4500 रुपये लेंगे एम्बुलेंस वाले।
अच्छा, वो 4500 लेंगे?
आप वहाँ देख लो, 4500 रुपये लेंगे, नॉर्मल नॉर्मल 4500 रुपये एम्बुलेंस वाले। बख्शी नगर जाओ, उधर से एम्बुलेंस ले लो।
तो ये कौन सी गाड़ी है आपकी?
और बताओ।
अच्छा, फोन काट दिया उसने भी। चलो।
ਹੈਲੋ।
हाँ जी, हाँ जी सर, फोन कराया जनाब।
ਉਹ ਅੱਛਾ, ਅੱਛਾ, ਉਹ ਤੁਸੀਂ ਬੋਲ ਰਹੇ ਹੋ ਐਂਬੂਲੈਂਸ ਵਾਲੇ?
हाँ जी।
ਅੱਛਾ ਵੀਰ, ਯਾਰ ਇਹ ਮੁੰਡਾ ਮੇਰੇ ਨਾਲ ਹੈ, ਇਹਨੂੰ ਭੇਜਣਾ ਹੈ, ਇਹਦੀ ਵਹੁਟੀ ਬਿਮਾਰ ਸੀ।
ਕਿੱਥੇ?
ਤੇ ਇਹ ਉਹੀ ਤੁਹਾਨੂੰ ਦੱਸ, ਇੱਧਰ ਆਪਣਾ, ਕੀ ਕਹਿੰਦੇ ਉਹਨੂੰ, ਨੌਸ਼ਹਿਰੇ ਵਾਲੀ ਸਾਈਡ। ਹਾਂਜੀ, ਹਾਂਜੀ, ਹਾਂਜੀ। ਹਾਂ, ਤੇ ਇਹ ਮੈਨੂੰ ਇਹ ਦੱਸੋ ਕਿ ਇਹ ਪੈਸੇ ਕਿੰਨੇ ਲੋਗੇ ਯਾਰ?
ਆਪਰੇਸ਼ਨ ਹੈ, ਨਾਰਮਲ ਤੇ ਕੀ ਹੈ?
ਨਹੀਂ, ਆਪਰੇਸ਼ਨ ਹੋਏ ਦਾ।
ਵੱਡਾ ਆਪਰੇਸ਼ਨ?
ਵੱਡਾ ਆਪਰੇਸ਼ਨ ਹੋਏ ਦਾ ਯਾਰ।
ਕੋਈ ਗੱਲ ਨਹੀਂ, ਛੱਡ ਦਿਆਂਗੇ।
ਉਹ ਕੁੜੀ ਨਾ ਬੜੀ ਕਮਜ਼ੋਰ ਹੈ।
ਅੱਛਾ, ਅੱਛਾ।
ਹਾਂ, ਤੇ ਉਹ ਬੱਚਾ ਉਹਦਾ ਮਰ ਗਿਆ ਦਾ।
ਸਾਡੀਆਂ ਗੱਲਾਂ ਪੁੱਛੋ।
ਓਹੋ।
ਤੇ ਕੁੜੀ ਬੜੀ ਕਮਜ਼ੋਰ ਹੈ ਤੇ ਗਰੀਬ ਫੈਮਿਲੀ ਹੈ। ਤੇ ਯਾਰ, ਇੱਕ ਚੱਕਰ ਦੱਸ ਮੈਨੂੰ ਕਿ ਇਹ ਤੇ ਨਹੀਂ ਹੋਏਗਾ ਕਿਤੇ ਰਸਤੇ 'ਚ ਕਿਤੇ ਤੈਨੂੰ ਰੋਕਣ ਪੈ ਜੇ, ਕਹਿਣ ਕਿ ਐਂਬੂਲੈਂਸ ਨਹੀਂ ਹੈ, ਇਹ ਹੈ, ਉਹ ਹੈ?
ਉਹ ਨਹੀਂ ਯਾਰ ਵੀਰ, ਐਸਾ ਕੋਈ ਚੱਕਰ ਨਹੀਂ। ਮੈਂ ਹੁਣ ਆਇਆ ਉਧਰੋਂ, ਮੈਂ ਪਰਸੋਂ ਵੀ ਗਿਆ ਸੀ।
ਅੱਛਾ।
ਨੌਸ਼ਹਿਰੇ ਗਿਆ ਸੀ ਬਰਾਬਰ।
ਪਤਾ ਕਿਉਂ, ਅਸੀਂ ਪੂਰ ਭੇਜਿਆ ਸੀ ਨਾ ਇਸੇ ਤਰ੍ਹਾਂ ਹੀ ਇੱਥੋਂ GMC ਤੋਂ ਪਾਰੋਂ ਪ੍ਰਾਈਵੇਟ ਗੱਡੀ। ਉਹ ਰਸਤੇ 'ਚ ਪੁਲਿਸ ਵਾਲਿਆਂ ਨੇ ਰੋਕੀ, ਟ੍ਰੈਫਿਕ ਵਾਲਿਆਂ ਨੇ, ਉਹ ਮਰੀਜ਼ ਹੀ ਉੱਥੇ ਲਾਹ ਤਾ ਮਾਂ।
ਐਸਾ ਕੋਈ ਚੱਕਰ ਨਹੀਂ ਹੁੰਦਾ ਮੇਰਾ ਵੀਰ।
ਫਿਰ?
ਐਸਾ ਕੋਈ ਮਸਲਾ ਨਹੀਂ ਹੁੰਦਾ ਵੀਰ।
ਤੇ ਮਾਂ ਇਹਨਾਂ ਨੂੰ ਪਤਾ ਕਿ ਯਾਰ ਗਰੀਬ ਬੰਦਾ ਹੈ ਤੇ ਪੈਸੇ ਕਿੰਨੇ ਯਾਰ, ਦੱਸੋ?
ਯਾਰ, ਤੁਹਾਨੂੰ ਕਹੇ ਮੈਂ 4500 ਲੈਣੇ, 4000 ਦੇ ਦਿਓ।
4000?
ਸਰ, ਪਰਮਿਟ ਸ਼ਰਮਿਟ ਹੈ ਇਸਮੇਂ?
ਤੇ ਮੇਰੀ ਗੱਲ ਸੁਣ, ਪਰਮਿਟ ਪੁਰਮਿਟ ਹੈ ਨਹੀਂ ਗੱਡੀ ਦਾ ਕੋਈ?
ਪ੍ਰਾਈਵੇਟ ਗੱਡੀਆਂ ਵੀਰ ਸਾਡੇ ਕੋਲ।
ਤੇ ਮਾਂ ਬਗੈਰ ਪਰਮਿਟ ਦੇ ਹੀ ਤੁਸੀਂ ਦੜਾਉਂਦੇ ਹੋ ਫਿਰ?
ਹਾਂਜੀ?
ਬਗੈਰ ਪਰਮਿਟ ਦੇ ਹੀ ਦੜਾਉਂਦੇ ਹੋ?
ਹੋਰ ਕੀ ਕਰਨਾ?
ਮਾਂ ਇਹ ਰਸਤੇ 'ਚ ਯਾਰ ਇਹ ਨਾ ਹੋਏ ਕਿਤੇ ਉਹ ਗਰੀਬ ਬੰਦਾ ਕਿਤੇ ਤੁਸੀਂ ਰਸਤੇ 'ਚ ਹੀ ਛੱਡ ਦਿਓ ਉਹਨੂੰ, ਕੋਈ ਪੁਲਿਸ ਵਾਲਾ ਭੈਣ ਚੋ।
ਭਈਆ, ਮੇਰੀ ਗੱਲ ਸੁਣੋ, ਪਤਾ ਕੀ, ਸਾਡਾ ਇੱਕ ਅਸੂਲ ਹੈ, ਅਸੀਂ ਪੇਸ਼ੈਂਟ ਕੋਲੋਂ ਪੈਸੇ ਉਸ ਵੇਲੇ ਲੈਣੇ ਜਦੋਂ ਘਰ ਪੁੱਜਣਾ ਬੰਦੇ ਨੇ।
ਅੱਛਾ, ਅੱਛਾ।
ਇਸ ਤਰ੍ਹਾਂ ਪੈਸਾ ਵੀ ਨਹੀਂ ਲੈਂਦੇ, 1 ਰੁਪਇਆ ਵੀ ਨਹੀਂ ਲੈਂਦੇ ਪਹਿਲੇ।
ਅੱਛਾ, ਅੱਛਾ।
ਠੀਕ ਹੈ ਜੀ।
ਠੀਕ ਹੈ। ਤੇ ਫਿਰ ਬਸ ਹੁਣ ਛੁੱਟੀ ਤੇ ਹੋ ਹੀ ਗਈ ਹੈ।
ਅੱਛਾ, ਅੱਛਾ।
ਤੇ ਕਿਹੜੀ ਗੱਡੀ ਨੰਬਰ ਆਏਗੀ ਤੁਹਾਡੀ?
ਕੋਈ ਗੱਲ ਨਹੀਂ, ਜਦੋਂ ਤੁਸੀਂ ਅੰਦਰੋਂ ਨਿਕਲੋਗੇ ਨਾ, ਭੇਜ ਦਿਆਂਗੇ, ਗੱਡੀ ਭੇਜ ਦਿਆਂਗੇ।
ਨਹੀਂ, ਸਾਨੂੰ ਪਤਾ ਤੇ ਲੱਗੇ ਨਾ ਕਿਹੜਾ ਨੰਬਰ ਆਏਗੀ ਗੱਡੀ।
ਭਈਆ, 7447 ਵੀ ਹੈ।
ਅੱਛਾ।
9643 ਵੀ ਹੈ।
7447 ਤੇ JK 12 ਨਾ?
ਹਾਂ, ਹਾਂ।
JK 12 ਕੇ 20, ਪਤਾ ਨਹੀਂ, ਮੈਂ ਮਸਾਂ ਦੇਖੀ ਖੜੀ ਬਾਹਰ ਗੱਡੀ ਗ੍ਰੇ ਰੰਗ ਦੀ।
ਇਹ ਵੀ ਆਪਣੀਆਂ ਸਾਰੀਆਂ।
ਅੱਛਾ, ਅੱਛਾ, ਅੱਛਾ। ਉਹ ਸਾਨੂੰ ਉੱਥੇ ਬੁਲਾਉਂਦਾ ਪਿਆ ਸੀ, ਉਹ ਪਾਰਕਿੰਗ ਵਾਲਾ ਮੁੰਡਾ।
ਅੱਛਾ।
ਉਹ ਕਰਦਾ ਪਿਆ ਸੀ ਫਿਰ ਸਾਡੇ ਨਾਲ ਰੇਟ ਰੂਟ, ਕਾਲਾ ਕਿ ਕੀ ਨਾਂ ਪਤਾ ਨਹੀਂ ਉਹਦਾ।
ਹਾਂ, ਤੁਸੀਂ ਕਰਕੇ ਆਏ ਹੋ ਫਿਰ?
ਨਹੀਂ, ਮੈਂ ਉਹਦੇ ਨਾਲ ਇਆਂ ਗੱਲ ਹੀ ਕੀਤੀ ਸੀ ਤੇ ਮੈਂ ਉਹਦਾ ਤੁਹਾਡਾ ਨਾਂ ਲਿਆ ਤੇ ਉਹ ਕਹਿੰਦਾ ਇਹ ਉਹ ਵੀਰ ਪੁਰਸ਼ੋਤਮ ਦਾ ਤੇ ਅੰਦਰ ਪੂਰਾ ਡਾਕਟਰਾਂ ਤੱਕ ਸਿੱਕਾ ਚੱਲਦਾ ਹੈ।
ਸਿੱਕਾ ਵੀਰ ਇਹ ਕਿ ਚੱਕਰ ਕਿ ਅਸੀਂ ਔਖੇ ਟਾਈਮ ਕੰਮ ਆਉਂਦੇ ਹਾਂ।
ਹਾਂ, ਇਹ ਗੱਲ ਤੇ ਹੈ।
ਰਾਤੀ 1 ਵਜੇ ਫੋਨ ਕਰਨਾ, 1 ਵਜੇ ਵੀ ਆਣਾ, 2 ਵਜੇ ਕਰਨਾ, 2 ਵਜੇ ਵੀ ਆਣਾ, ਠੀਕ ਹੈ ਜੀ।
ਹਾਂ, ਤੁਹਾਨੂੰ ਤੇ ਨਹੀਂ ਫੋਨ ਆਇਆ ਕਾਲੇ ਦਾ?
ਹਾਂਜੀ?
ਅੰਦਰੋਂ ਫੋਨ ਆਉਂਦਾ ਤੁਹਾਨੂੰ?
ਮੈਂ ਕਿਹਾ ਸਾਨੂੰ ਜਿਹੜਾ ਤੁਹਾਡਾ ਨੰਬਰ ਜਿਹੜਾ ਦਿੱਤਾ ਸੀ ਨਾ, ਉਹ ਉਹਨੇ ਦਿੱਤਾ ਸੀ ਜਿਹੜਾ ਸਿਕਿਉਰਿਟੀ ਗਾਰਡ ਹੈ।
ਹਾਂ, ਮੈਨੂੰ ਪਤਾ, ਮੈਨੂੰ ਪਤਾ।
ਹਾਂ, ਸਿਕਿਉਰਿਟੀ ਗਾਰਡ ਕੋਲ ਨੰਬਰ ਲਿਆ ਸੀ ਤੇ ਫਿਰ ਉਹ ਅਸੀਂ ਗੱਲਬਾਤ ਕੀਤੀ।
ਹਾਂ, ਹਾਂ, ਐਸਾ ਕੋਈ ਮਸਲਾ ਨਹੀਂ, ਕਿ ਤੇਰੇ ਜਦੋਂ ਘਰ ਪੁੱਜੇਗਾ ਨਾ, ਉਸ ਤੋਂ ਬਾਅਦ ਚ ਪੈਸੇ ਦੇਣਾ।
ਤੇ ਮੇਰੀ ਗੱਲ ਸੁਣ, ਡਾਕਟਰ ਕੋਲੋਂ ਪੁੱਛ ਪਾਛ ਲਿਆ ਤਾਂ ਹੁੰਦਾ ਨਾ ਯਾਰ, ਇਹ ਨਹੀਂ ਹੋਏ ਗੜਬੜ ਹੋ ਜਾਏ ਕੋਈ ਮਾਂ।
ਓ ਵੀਰ ਯਾਰ, ਕਮਾਲ ਹੈ।
ਪਤਾ ਕੀ ਚੱਕਰ ਹੈ, ਜਿਹਦੀ ਵਹੁਟੀ ਹੈ ਨਾ, ਉਹ ਬੜਾ ਵਹਿਮੀ ਹੈ।
ਓ ਵੀਰ, ਐਸਾ ਕੋਈ ਮਸਲਾ ਨਹੀਂ ਹੈ।
ਹਾਂ, ਕਿਉਂਕਿ ਹੁੰਦਾ ਨਾ ਮਾਂ, ਕਈ ਵਾਰੀ ਰਸਤੇ 'ਚ ਕੋਈ ਗੜਬੜ ਹੋ ਗਈ ਤੇ ਕੋਈ ਮੈਡੀਕਲ ਮੁਡੀਕਲ ਦੀ ਕੋਈ ਸਟ੍ਰੈਚਰ ਸਟਰੂਚਰ, ਇਹ ਉਹ ਕੋਈ।
ਯਾਰ, ਨਹੀਂ, ਐਸੀ
ਕੋਈ ਫਸਟ ਏਡ ਵਗੈਰਾ ਤੁਹਾਡੀ ਗੱਡੀ 'ਚ ਕੋਈ।
ਕਿੰਨੇ ਦੇਰ ਕੇਸ ਹੋਏ ਦੇ?
ਅੱਜ ਵੀ ਮੇਰੇ ਖਿਆਲ 8 ਦਿਨ ਹੋ ਗਏ ਨੇ।
8 ਦਿਨ ਹੋ ਗਏ?
ਆਹੋ, ਉਹ ਬੜੇ
ਪਰਸੋਂ ਕੇਸ ਛੱਡਿਆ ਤੁਹਾਡੇ ਉੱਥੇ, 4 ਦਿਨ ਦਾ ਆਪਰੇਸ਼ਨ ਵਾਲਾ ਕੇਸ ਸੀ, 4 ਦਿਨ ਹੋਇਆ ਸੀ ਆਪਰੇਸ਼ਨ।
ਅੱਛਾ, ਅੱਛਾ।
ਭਈਆ, ਤੇ ਐਸੀ ਕੋਈ ਗੱਲ ਨਹੀਂ ਹੈ। ਬਾਕੀ ਸਾਡੀ ਇੱਕੋ, ਦੇਖੋ, ਜਿਹੜੀ ਆਮ ਗੱਡੀ ਚੱਲਦੀ ਨਾ, ਤੁਸੀਂ ਜਿਹੜੀ ਕਹਿੰਦੇ ਹੋ ਨੌਸ਼ਹਿਰੇ ਤੁਹਾਡੀ ਸਰਵਿਸ ਜਾਂ ਇਹ ਉਹ, ਉਹ ਪਰਮਿਟ ਵਾਲੀ ਤਾਂ ਹੁੰਦੀ, ਲੇਕਿਨ ਉਹ ਖੱਡਾ ਜੰਪ ਨਹੀਂ ਦੇਖਦੇ।
ਹਾਂਜੀ, ਹਾਂਜੀ।
ਜਿਹੜੀ ਸਾਡੀ ਹਸਪੀਟਲ 'ਚ ਚੱਲਣੇ ਵਾਲੀ, ਅਸੀਂ ਹਰ ਖੱਡਾ ਜੰਪ ਦੇਖ ਕੇ ਚੱਲਣੇ ਪੈਂਦਾ।
ਅੱਛਾ, ਅੱਛਾ। ਪਤਾ, ਉਹ ਮੈਨੂੰ ਐਕਚੁਅਲੀ ਅੰਦਰ ਜਿਹੜੀ ਡਾਕਟਰ ਸੀ ਨਾ, ਪਤਾ ਨੀ ਕੁੜੀ ਜਨਾਨੀ ਇੱਕ, ਉਹਦੇ ਨਾਲ ਮੇਰੀ ਗੱਲ ਹੋਈ ਤੇ ਉਹਨੇ ਵੀ ਤੁਹਾਡਾ ਹੀ ਨਾਂ ਲਿਆ।
ਉਹ ਭਈਆ, ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਅਸੀਂ ਹੋਵਾਂ ਜ਼ਿਆਦਾ, ਸਿਰਫ ਸਾਡੀ ਇਸ ਵਾਸਤੇ ਵਾਕਫੀ ਹੈ।
ਮੈਂ ਇਸੇ ਕਰਕੇ ਕਾਲੇ ਕੋਲ ਨਹੀਂ ਕਰਾਇਆ।
ਅਸੀਂ ਭਈਆ, ਅਸੀਂ ਕਸਟਮਰ ਰੱਖੀ ਹੋਈ ਡੀਲਿੰਗ। ਅੱਛਾ। ਸਾਡੇ ਨਾਲ ਜਿਹੜਾ ਇੱਕ ਵਾਰੀ ਬੰਦਾ ਜਾਏਗਾ, 2 ਸਾਲ ਬਾਅਦ ਆਏਗਾ, 3 ਸਾਲ ਬਾਅਦ ਆਏਗਾ, ਕੋਈ ਰਿਲੇਟਿਵ ਆਏਗਾ, ਅਗਲਾ ਫੋਨ ਨਾ ਕਰੇ ਤੇ ਕੀ ਫਾਇਦਾ ਫਿਰ ਕੰਮ ਦਾ?
ਕਿਉਂਕਿ ਉਹ ਮੈਨੂੰ ਸਗੋਂ ਡਾਕਟਰ ਨੇ ਕਿਹਾ, ਮੈਂ ਫੋਨ ਕਰ ਦਿਆਂ ਉਹਨੂੰ। ਮੈਂ ਕਿਹਾ ਨਹੀਂ, ਤੁਹਾਨੂੰ ਡਾਕਟਰ ਫੋਨ ਕਰ ਦੇਣਗੇ?
ਭਈਆ, ਡਾਕਟਰ ਸੰਜੀਵ ਲੀਗਰਾ HOD ਹੈ।
ਅੱਛਾ, ਅੱਛਾ।
ਉਹ ਮੈਨੂੰ ਫੋਨ ਕਰਦੇ, ਉਹਨੂੰ ਕਿਸੇ ਵੇਲੇ ਗੱਡੀ ਦੀ ਜ਼ਰੂਰਤ ਹੋਵੇ।
ਅੱਛਾ, ਅੱਛਾ, ਮਤਲਬ ਕੋਈ ਪੇਸ਼ੈਂਟ ਭੇਜਣਾ ਹੋਏ।
ਅਸੀਂ ਇਹ ਨਹੀਂ ਹੈ, ਸਿਰਫ ਸਾਨੂੰ ਅੱਜ ਤੱਕ ਰੱਬ ਨੇ ਕਦੀ ਜ਼ਰੂਰਤ ਨਹੀਂ ਪਾਈ ਇਹਨਾਂ ਕੋਲੋਂ ਕੋਈ ਚੀਜ਼ ਦੀ। ਅੱਛਾ। ਲੇਕਿਨ ਇਹ ਹੈ ਕਿ ਡੀਲਿੰਗ ਹੁੰਦੀ ਕਿ ਅਗਲੇ ਬੰਦੇ ਨੂੰ ਸਰਵਿਸ ਦੇਣੀ, ਠੀਕ ਹੈ ਨਾ?
ਹਾਂ, ਚਲੋ, ਸੈਟਿੰਗ ਸ਼ੂਟਿੰਗ ਰੱਖਣੀ ਚਾਹੀਦੀ ਹੈ, ਸੈਟਿੰਗ ਹੋਣੀ, ਸੈਟਿੰਗ ਬਗੈਰ ਕੰਮ ਹੁੰਦਾ ਹੀ ਨਹੀਂ ਵੈਸੇ ਵੀ।
ਬਿਲਕੁਲ, ਬਿਲਕੁਲ।
ਹਾਂ, ਤੇ ਚਲੋ ਫਿਰ ਪੈਸੇ ਤੁਸੀਂ ਉੱਥੇ ਜਾ ਕੇ ਲੈਣੇ ਜਾਂ ਮੈਂ ਪੇਟੀਐਮ ਸ਼ੇਟੀਐਮ ਕਰ ਦਿਆਂ ਕੋਈ?
ਕੋਈ ਨਹੀਂ, ਘਰ ਜਾ ਕੇ ਪੈਸੇ ਦੇਣੇ ਤੁਸੀਂ।
ਅੱਛਾ, ਅੱਛਾ, ਚਲੋ ਮੈਂ ਤੁਹਾਨੂੰ ਜੈਸੇ ਹੀ ਉਹ ਬਾਹਰ ਆਉਂਦੇ ਨਾ ਅੰਦਰੋਂ, ਤੇ ਮੈਂ ਫੋਨ ਕਰਦਾ ਤੁਹਾਨੂੰ।
ਓਕੇ, ਓਕੇ। ਹੈਲੋ।
ਹੈਲੋ।
ਹਾਂਜੀ ਵੀਰ ਜੀ, ਨਹੀਂ ਹੋਇਆ ਰਿਚਾਰਜ?
ਵੀਰ ਜੀ, ਪੁਰਸ਼ੋਤਮ ਬੋਲ ਰਹੇ ਨਾ?
ਹਾਂਜੀ, ਹਾਂਜੀ ਸਰ।
ਮੈਂ ਬੋਲ ਰਿਹਾ ਨਿਊਜ਼ ਮੀਡੀਆ ਤੋਂ।
ਅੱਛਾ, ਅੱਛਾ ਅੱਛਾ।
ਹਾਂਜੀ, ਤੇ ਹੁਕਮ ਹੋ ਗਿਆ, ਹੁਣ ਤੁਸੀਂ ਦੱਸੋ।
ਹੁਕਮ ਸਰ। ਅੱਛਾ, ਅੱਛਾ, ਠੀਕ। ਅੱਛਾ, ਚਲੇ ਗਿਆ ਵੀਰ ਹੋਰ?
ਨਹੀਂ, ਵੀਰ ਹੋਰਾਂ ਨੇ ਕੀ ਜਾਣਾ ਸੀ।
ਹਾਂਜੀ।
ਤੁਸੀਂ ਯਾਰ ਪ੍ਰਾਈਵੇਟ ਗੱਡੀਆਂ ਲੈ ਕੇ ਐਂਬੂਲੈਂਸਾਂ ਬਣਾਈ ਦੀਆਂ।
ਨਹੀਂ, ਨਹੀਂ, ਐਂਬੂਲੈਂਸ ਨਹੀਂ ਅਸੀਂ ਬਣਾਈ ਸਰ।
ਨਹੀਂ, ਤੁਸੀਂ ਬੋਲਿਆ।
ਹਾਂਜੀ।
ਤੁਸੀਂ ਤੇ ਪਹਿਲਾਂ ਸਾਰਾ ਕੁਝ ਦੱਸਿਆ ਨਾ ਸਾਨੂੰ।
ਕੀ ਦੱਸਿਆ ਸਰ? ਮੈਂ ਪ੍ਰਾਈਵੇਟ ਥੋੜੀ ਕਿਹਾ ਵੀਰ ਜੀ ਤੁਹਾਨੂੰ।
ਜੀ, ਤੇ ਪ੍ਰਾਈਵੇਟ ਵਿਦਆਊਟ ਪਰਮਿਟ ਤੁਸੀਂ ਮਰੀਜ਼ ਲੈ ਕੇ ਜਾਂਦੇ ਹੋ।
ਜੀ ਸਰ।
ਜੇ ਮਰੀਜ਼ ਦੇ ਨਾਲ ਕੋਈ ਐਰੀ ਗੈਰੀ ਹੋ ਜਾਏ ਜਾਂ ਤੁਹਾਡੀ ਗੱਡੀ ਕੋਈ ਪਲਟ ਪੁਲਟ ਜਾਏ ਤੇ ਕੀ ਜਵਾਬ ਦਿਓਗੇ? ਪ੍ਰਸ਼ਾਸਨ ਕਿੱਥੇ ਸੁੱਤਾ ਜੀ? ਕਿਸ ਤਰ੍ਹਾਂ ਚੱਲਦੀਆਂ ਤੁਹਾਡੀਆਂ ਗੱਡੀਆਂ?
ਹਾਂ।
ਨਹੀਂ, ਨਹੀਂ, ਠੀਕ ਨਹੀਂ ਹੈ। ਗੱਲ ਕਰਨ ਦਾ ਅਗਰ ਸਮਾਂ ਹੈ ਤੇ ਕਰੋ।
ਚਲੋ ਵੀਰ ਜੀ, ਮੈਂ ਤਾਂ ਤੁਸੀਂ ਕਿਹਾ ਹੀ ਕਿ ਤੁਹਾਡਾ ਪੇਸ਼ੈਂਟ ਹੈ।
ਇੱਕ ਮਿੰਟ, ਹਾਂ, ਹਾਂ।
ਮੈਂ ਤਾਂ ਉਸ ਵਾਸਤੇ ਸੇਵਾ ਕਰ ਰਿਹਾ, ਭਰਾ ਨੇ ਕਿਹਾ ਜਿਸ ਤਰ੍ਹਾਂ, ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ।
ਅੱਗੇ ਵੀਰ ਜੀ, ਜਿਸ ਤਰ੍ਹਾਂ ਤੁਹਾਡੀ ਮਰਜ਼ੀ।
ਇਹ ਸੇਵਾ ਹੈ?
ਨਹੀਂ, ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਐਂਬੂਲੈਂਸ ਕਿਉਂ ਨਹੀਂ ਪਾ ਲਈ? ਤੁਸੀਂ ਇਹ ਪ੍ਰਾਈਵੇਟ ਗੱਡੀ ਦੀ ਆੜ ਜਿਹੜੀ ਹੈ, ਐਂਬੂਲੈਂਸ ਦੀ ਆੜ ਦੇ ਵਿੱਚ ਕੰਮ ਕਰ ਰਹੇ ਹੋ। ਪੁਰਸ਼ੋਤਮ ਜੀ, ਸੁਣ ਰਹੇ ਹੋ?
ਹਾਂਜੀ, ਹਾਂਜੀ ਸਰ।
ਮੈਂ ਕਿਹਾ ਤੁਸੀਂ ਐਂਬੂਲੈਂਸ ਪਾ ਲੈਂਦੇ ਨਾ, ਐਂਬੂਲੈਂਸ ਪਾਉਣ ਦੀ ਬਜਾਏ ਤੁਸੀਂ ਪ੍ਰਾਈਵੇਟ ਗੱਡੀਆਂ ਪਾ ਕੇ ਐਂਬੂਲੈਂਸ ਦੇ ਰੇਟ ਤੇ ਗੱਡੀਆਂ ਚਲਾ ਰਹੇ ਹੋ। ਤੁਹਾਡੇ ਕੋਲ ਇਕਵਿਪਮੈਂਟ ਹੈ ਨੇ ਸਾਰੇ ਐਂਬੂਲੈਂਸ ਦੇ ਜਿਹੜੇ ਗੱਡੀ 'ਚ ਹੁੰਦੇ ਨੇ?
ਨਹੀਂ, ਨਹੀਂ ਸਰ।
ਫਿਰ ਕਿਸ ਤਰ੍ਹਾਂ ਚਲਾ ਰਹੇ ਹੋ ਤੁਸੀਂ ਇਹ?
ਸਰ, ਪਹਿਲੇ ਮੇਰੇ ਕੋਲ ਟੈਕਸੀ ਸੀ। ਹਾਂਜੀ।
ਅੱਛਾ, ਫਿਰ ਇਹਦੇ 'ਚ ਜ਼ਿਆਦਾ ਕਮਾਈ ਲੱਗਣਾ ਸ਼ੁਰੂ ਹੋ ਗਈ ਕਿ ਕਮਾਈ ਠੀਕ ਹੈ, ਇੱਧਰ ਇੱਧਰ ਕਰ ਲਈਏ?
ਨਹੀਂ, ਨਹੀਂ, ਐਸੀ ਕੋਈ ਗੱਲ ਨਹੀਂ ਸਰ, ਇਸ ਤਰ੍ਹਾਂ ਥੋੜੀ ਪੈਸੇ ਦੀ ਕਮੀ। ਤੇ ਫਿਰ
ਨਹੀਂ, ਤੁਹਾਡੀ ਤੇ ਡਾਕਟਰਾਂ ਨਾਲ ਵੀ ਬੜੀ ਅੱਛੀ ਸਾਠ-ਗਾਂਠ ਹੈ ਅੰਦਰ।
ਡਾਕਟਰਾਂ ਨਾਲ ਇਹ ਹੈ ਕਿ ਸਰ, ਕਿਸੇ ਦਾ ਬੱਚਾ ਬੁੱਚਾ ਐਕਸਪਾਇਰ ਹੋ ਜਾਏ ਨਾ, ਤੇ ਉਹ ਅਸੀਂ ਗੱਡੀ ਭੇਜਦੇ ਹਾਂ, ਐਂਬੂਲੈਂਸ ਭੇਜਦੇ ਹਾਂ ਬਖਸ਼ੀ ਨਗਰੋਂ ਸਸਤੇ ਰੇਟ।
ਤੇ ਇਹ ਮੈਨੂੰ ਇੱਕ ਚੀਜ਼ ਦੱਸੋ, ਤੁਹਾਡੀਆਂ ਗੱਡੀਆਂ ਸਕੂਲ ਵਿੱਚ ਵੀ ਲੱਗੀ ਦੀਆਂ ਨੇ?
ਹਾਂਜੀ?
ਤੁਸੀਂ ਗੱਡੀਆਂ ਸਕੂਲ ਵਿੱਚ ਵੀ ਲਾਈ ਦੀਆਂ ਨੇ?
ਨਹੀਂ ਨਹੀਂ, ਉਹ ਭਰਾ ਦੀ ਗੱਡੀ ਲੱਗੀ ਦੀ ਆ।
ਦੋਨੋਂ ਲੱਗੇ।
ਤੁਹਾਡੀਆਂ ਇਹ ਦੋਨੋਂ ਗੱਡੀਆਂ ਸਕੂਲਾਂ 'ਚ ਵੀ ਲੱਗੀ ਦੀਆਂ ਨੇ। ਔਰ ਤੁਸੀਂ ਜਿਸਲੇ ਕੋਈ ਡੈੱਡ ਬੋਡੀ ਇਸ ਗੱਡੀ 'ਚ ਖੜਦੇ ਹੋ ਜਾਂ ਪੇਸ਼ੈਂਟ ਖੜਦੇ ਹੋ, ਉਹਦੇ ਬਾਅਦ ਆ ਕੇ ਗੱਡੀਆਂ ਕਲੀਨ ਕਰਦੇ ਹੋ ਤੁਸੀਂ?
ਹਾਂਜੀ, ਹਾਂਜੀ ਸਰ।
ਗੱਡੀਆਂ ਕਲੀਨ ਕਰਦੇ ਹੋ ਤੁਸੀਂ?
ਬਿਲਕੁਲ ਸਰ।
ਲੇਕਿਨ ਤੁਸੀਂ ਇਹ ਦੋਨੋਂ ਕੰਮ ਕਿਸ ਤਰ੍ਹਾਂ ਕਰ ਸਕਦੇ ਹੋ ਕਿ ਬਈ ਉਹਦੇ ਵਿੱਚ ਤੁਸੀਂ ਐਂਬੂਲੈਂਸ ਵੀ ਚਲਾ ਰਹੇ ਹੋ?
ਪਤਾ ਕੀ ਕੋਈ ਡਾਕਟਰ ਸਾਹਿਬ ਰਾਤੀ ਕਰਨਗੇ ਨਾ, ਕੋਈ ਡੈੱਡ ਬੋਡੀ ਆਂਦੀ ਕਿਸੇ ਦੀ, ਤੇ ਅਸੀਂ ਬਖਸ਼ੀ ਨਗਰੋਂ ਐਂਬੂਲੈਂਸ ਭੇਜਦੇ ਹਾਂ।
ਛੋਟੇ ਬੱਚੇ ਵੀ।
ਅੱਛਾ।
ਇੱਥੇ ਤੇ ਡੈੱਡ ਬੋਡੀ ਵਾਲਾ ਕੋਈ ਕੰਮ ਨਹੀਂ। ਇੱਥੇ ਕੋਈ ਅਗਰ ਇਨ ਕੇਸ ਕੋਈ ਆ ਜਾਏ, ਤੇ ਉਹ ਅਸੀਂ ਛੱਡ ਕੇ ਤੇ ਫਿਰ ਪਹਿਲੇ ਗੱਡੀ ਧੋਨੇ ਆ ਸਰ।
ਅੱਛਾ ਜੀ।
ਮਤਲਬ ਕਿ ਲੈ ਕੇ ਜਾਂਦੇ ਹੋ?
ਪਰ ਡੈੱਡ ਬੋਡੀ ਲੈ ਕੇ ਜਾਂਦੇ ਹੋ ਨਾ ਤੁਸੀਂ?
ਨਹੀਂ ਨਹੀਂ ਸਰ, ਡੈੱਡ ਬੋਡੀ ਬੜੀ ਲੈ ਆਂਦੀ ਨਹੀਂ ਸਾਡੀ ਗੱਡੀ, ਕਿਸ ਤਰ੍ਹਾਂ ਲੈ ਕੇ?
ਤੁਸੀਂ ਆਪੇ ਤੇ ਕਹਿ ਰਹੇ ਹੋ ਅਸੀਂ ਗੱਡੀ ਧੋਨੇ ਆ ਕੇ।
ਹਾਂਜੀ?
ਤੁਸੀਂ ਆਪ ਤੇ ਕਹਿ ਰਹੇ ਹੋ ਅਸੀਂ ਆ ਕੇ ਗੱਡੀ ਧੋਨੇ ਆ ਫਿਰ।
ਨਹੀਂ, ਜਿਸ ਤਰ੍ਹਾਂ ਕੋਈ ਛੋਟਾ ਬੱਚਾ ਆ ਜਾਏ 2-4 ਦਿਨ ਦਾ, ਇਨ ਕੇਸ ਕੋਈ ਕਹਿਣ ਤੇ ਫਿਰ ਉਹ ਅਸੀਂ ਸਰ ਕਰਨੇ ਆ।
ਤੇ ਡਾਕਟਰ ਜਿਹੜੇ ਨੇ ਉਹ ਐਂਬੂਲੈਂਸ ਕਿਉਂ ਨਹੀਂ ਭੇਜਦੇ, ਤੁਹਾਨੂੰ ਕਿਉਂ ਭੇਜਦੇ ਨੇ?
ਸਰ, 102 ਦੀ ਕਾਲ ਕਰਦੇ ਨਾ, ਇਨ ਕੇਸ ਉਹ ਨਹੀਂ ਆਏ ਤਾਂ ਫਿਰ ਉਹ ਸਾਨੂੰ ਕਹਿੰਦੇ ਨੇ, "ਯਾਰ ਬੱਚੋ, ਇਹ ਛੁਡਵਾ ਦਿਓ।" ਕਈ ਵਾਰੀ ਅਸੀਂ ਜਦੋਂ ਐਂਬੂਲੈਂਸ ਭੇਜਣੀ ਪੈਂਦੀ ਹੈ, ਮੈਕਸਿਮਮ ਬਾਹਰ ਐਂਬੂਲੈਂਸ ਭੇਜਦੇ ਆ। ਇਨ ਕੇਸ ਕੋਈ ਨਾ ਮਿਲੇ ਤੇ ਫਿਰ ਅਸੀਂ ਜਾਂਦੇ ਹਾਂ ਸਰ।
ਲੇਕਿਨ ਪੁਰਸ਼ੋਤਮ ਜੀ, ਬੜਾ ਵੱਡਾ ਇੱਕ ਸਵਾਲ ਹੈ ਕਿ ਤੁਹਾਡੀ ਇੱਕ ਪ੍ਰਾਈਵੇਟ ਗੱਡੀ ਹੈ ਆਪਣੀ ਪਰਸਨਲ।
ਹਾਂਜੀ, ਹਾਂਜੀ।
ਤੁਸੀਂ ਐਜ਼ ਏ ਐਂਬੂਲੈਂਸ ਯੂਜ਼ ਕਰੇ ਕਰਦੇ ਹੋ ਬਿਨਾਂ ਕਾਨੂੰਨ ਦੀ ਜਾਣਕਾਰੀ ਦੇ। ਕਾਨੂੰਨ ਨੂੰ ਕੋਈ ਪਤਾ ਨਹੀਂ ਤੁਸੀਂ ਐਂਬੂਲੈਂਸ ਚਲਾ ਰਹੇ ਹੋ ਜਾਂ ਕੀ ਚਲਾ ਰਹੇ ਹੋ। ਤੁਸੀਂ ਕਾਨੂੰਨ ਨੂੰ ਵੀ ਗੁੰਮਰਾਹ ਕਰੇ ਕਰਦੇ ਹੋ, ਡਿਪਾਰਟਮੈਂਟ ਨੂੰ ਵੀ ਗੁੰਮਰਾਹ ਕਰੇ ਕਰਦੇ ਹੋ। ਇਹ ਕਿੰਨਾ ਵੱਡਾ ਕ੍ਰਾਈਮ ਹੈ, ਪਤਾ ਤੁਹਾਨੂੰ?
ਸਰ, ਮੈਂ ਤਾਂ ਐਕਚੁਅਲੀ ਛੱਡਣਾ ਵੀ ਚਾਹੁੰਦਾ ਕੰਮ, ਲੇਕਿਨ ਇਹ ਕਿਸੇ ਵੇਲੇ ਕੋਈ ਆ ਜਾਏ ਕੇਸ ਤੇ ਸਰ, ਫੋਨ ਕਰਕੇ ਕੋਈ ਬੁਲਾ ਲੇ ਤੇ ਆ ਜਾਂਦੇ ਆ।
ਨਹੀਂ, ਪੈਸੇ ਵੀ ਤਾਂ
ਜਿਸ ਤਰ੍ਹਾਂ ਤੁਸੀਂ ਕਿਸੇ ਕੋਲ ਨੰਬਰ ਲਿਆ ਹੋਏਗਾ ਤੇ ਕੀਤਾ ਤੇ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਭੇਜ ਦਿਆਂਗਾ।
ਨਹੀਂ, ਨੰਬਰ ਕੀ, ਤੁਸੀਂ ਆਪੇ ਦੱਸਿਆ ਕਰਦੇ ਹੋ ਕਿ ਡਾਕਟਰ ਵੀ ਤੁਹਾਨੂੰ ਫੋਨ ਕਰਦੇ ਨੇ, ਸਾਰੀ ਸੈਟਿੰਗ ਤੁਹਾਡੀ ਡਾਕਟਰਾਂ ਨਾਲ ਹੈ।
ਡਾਕਟਰ ਨਾਲ ਸੈਟਿੰਗ ਨਹੀਂ ਸਰ, ਜਿਸ ਤਰ੍ਹਾਂ ਅੰਦਰ ਕੋਈ ਡਾਕਟਰ, ਕਿਸੇ ਬੱਚੇ ਦੀ ਡੈਥ ਹੋ ਜਾਂਦੀ ਹੈ, ਉਹ ਕਾਲ ਕਰਦੇ ਆ ਜੀ, ਕੋਈ ਪੁੱਛੋ ਜੀ ਗੱਡੀ ਭੇਜ ਦਿਓ ਸਸਤੀ, ਕਿਉਂਕਿ ਤੁਸੀਂ ਖੁਦ ਹੀ ਦੇਖੋ ਸਰ ਕਿ ਜਿਸ ਤਰ੍ਹਾਂ ਹੁਣ ਪਰਸੋਂ ਇੱਕ ਡੈਥ ਹੋਈ ਹੈ ਕਿਸ਼ਤਵਾੜ, ਅੱਜ ਸਵੇਰੇ ਕਿਸ਼ਤਵਾੜ ਦੀ ਡੈਥ ਹੋਈ ਹੈ। ਤੇ ਉਹਨਾਂ ਮੈਨੂੰ ਕਾਲ ਕੀਤੀ ਹੈ, "ਭਈਆ ਗੱਡੀ।" ਮੈਂ ਕਿਹਾ, "ਸਰ, ਜਿਹੜੀ ਇਸ ਤਰ੍ਹਾਂ ਪ੍ਰਾਈਵੇਟ ਗੱਡੀ ਹੈ ਨਾ, ਉਹ ਤੁਹਾਨੂੰ ਮਿਲਣੀ ਹੈ ਮਹਿੰਗੀ। ਤੁਹਾਡਾ ਬੱਚਾ ਛੋਟਾ, ਤੁਸੀਂ ਜਾ ਕੇ ਤੇ ਬੱਸ ਸਟੈਂਡ ਗੱਡੀ ਕਰ ਲਓ, ਜਿਹੜੀ ਕਿਸ਼ਤਵਾੜ ਗੱਡੀ ਜਾਂਦੀ, ਉਧਰੋਂ ਸਰਵਿਸ ਵਾਲੀ ਆਂਦੀ।" ਅਸੀਂ ਸਰ ਕਿਸੇ ਨੂੰ ਵੀ ਸਹੀ ਰਾਏ ਦਿੰਦੇ ਆ, ਗਲਤ ਨਹੀਂ ਦਿੰਦੇ ਕਿ ਤੁਸੀਂ 7000, 8000 ਚ ਗੱਡੀ ਕਰ ਲਓ। ਉਹ ਅਗਰ ਤੁਹਾਨੂੰ 4000 ਚ ਗੱਡੀ ਮਿਲ ਜਾਏ ਤੇ ਉਹ ਚੰਗੀ ਗੱਲ ਹੈ।
ਨਹੀਂ, ਲੇਕਿਨ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਨਾ, ਤੁਸੀਂ ਤੇ ਕਮਰਸ਼ੀਅਲ ਗੱਡੀ ਨਹੀਂ ਨਾ ਤੁਹਾਡੀ?
ਨਹੀਂ ਨਹੀਂ ਸਰ।
ਤੁਹਾਡੀ ਤੇ ਪ੍ਰਾਈਵੇਟ ਗੱਡੀ ਹੈ ਔਰ ਦੂਸਰਾ ਐਂਬੂਲੈਂਸ ਵੀ ਨਹੀਂ ਹੈ, ਕੰਮ ਤੁਸੀਂ ਐਂਬੂਲੈਂਸ ਦਾ ਕਰੇ ਕਰਦੇ ਹੋ।
ਸਰ, ਮੈਂ ਤਾਂ ਇਸ ਤਰ੍ਹਾਂ ਹੀ ਬੰਦ ਕਰਨਾ ਚਾਹੁੰਦਾ ਕੰਮ।
ਠੀਕ ਹੈ, ਲੇਕਿਨ ਤੁਸੀਂ ਕਾਨੂੰਨ ਨੂੰ ਵੀ ਗੁੰਮਰਾਹ ਕਰ ਰਹੇ ਹੋ, ਹਸਪੀਟਲ ਨੂੰ ਵੀ ਗੁੰਮਰਾਹ ਕਰ ਰਹੇ ਹੋ, ਜਿਹੜੇ ਲੋਕ ਨੇ ਉਹਨਾਂ ਲੋਕਾਂ ਨੂੰ ਵੀ ਗੁੰਮਰਾਹ ਕਰੇ ਕਰਦੇ ਹੋ, ਐਂਬੂਲੈਂਸ ਦੇ ਨਾਂ ਦੇ ਉੱਪਰ ਪੈਸਾ ਇਕੱਠਾ ਕਰੇ ਕਰਦੇ ਹੋ ਤੁਸੀਂ, 4-4 ਹਜ਼ਾਰ ਰੁਪਏ ਲੋਕਾਂ ਕੋਲ ਲੇ ਕਰਦੇ ਹੋ, 45-4500 ਰੁਪਏ ਲੇ ਕਰਦੇ ਹੋ। ਤੁਸੀਂ ਪੈਸਾ ਨਹੀਂ ਲੈ ਰਹੇ, ਫ੍ਰੀ ਥੋੜ੍ਹੀ ਜਾ ਰਹੇ ਹੋ ਤੁਸੀਂ ਸਰ।
ਨਹੀਂ, ਨਹੀਂ ਸਰ।
ਤੁਸੀਂ ਫ੍ਰੀ ਤੇ ਨਹੀਂ ਜਾ ਰਹੇ?
ਨਹੀਂ, ਨਹੀਂ।
ਪੈਸਾ ਲੈ ਰਹੇ ਹੋ, ਇਹਦਾ ਮਤਲਬ ਕਿ ਤੁਸੀਂ ਡਿਪਾਰਟਮੈਂਟ ਨੂੰ ਵੀ, ਜਿਹੜੇ ਡਾਕਟਰ ਤੁਹਾਡੇ ਨਾਲ ਮਿਲੇ ਦੇ ਨੇ ਉਹਨਾਂ ਨੂੰ ਇਹਦਾ ਮਤਲਬ ਤੁਸੀਂ ਹਿੱਸਾ ਦਿੰਦੇ ਹੋ।
ਨਹੀਂ, ਨਹੀਂ ਸਰ, ਐਸਾ ਕੁਛ ਨਹੀਂ, ਕੋਈ ਡਾਕਟਰ ਨਹੀਂ ਮਿਲੇ ਦਾ।
ਨਹੀਂ, ਫਿਰ ਤੁਹਾਨੂੰ ਕਿਉਂ ਫੋਨ ਕਰਦੇ? ਕਿਸੇ ਹੋਰ ਨੂੰ ਫੋਨ ਕਿਉਂ ਨਹੀਂ ਕਰਦੇ ਉਹ ਡਾਕਟਰ?
ਸਰ, ਕਰਦੇ ਆ ਵੀ, ਬਖਸ਼ੀ ਨਗਰ ਬੜੇ ਨਾ ਦੇਵੀ ਦਾਸ ਹੋਰਾਂ ਨੂੰ ਕਰਦੇ ਨਾ ਫੋਨ, ਮੈਂ ਵੀ ਕਰਵਾਨਾ।
ਕੌਣ ਕੌਣ ਹੋਰ ਕਿਹੜੇ ਕਿਹੜੇ ਬੰਦੇ ਪ੍ਰਾਈਵੇਟ ਗੱਡੀ ਚਲਾ ਰਹੇ, ਨਾਂ ਦੱਸ ਸਕਦੇ ਹੋ?
ਹਾਂਜੀ।
ਹੋਰ ਕਿੰਨੇ ਲੋਕ ਨੇ ਹੋਰ ਜਿਹੜੇ ਪ੍ਰਾਈਵੇਟ ਗੱਡੀਆਂ?
ਐਂਬੂਲੈਂਸ ਵਾਲੇ।
ਹਾਂ, ਐਂਬੂਲੈਂਸ ਨਹੀਂ, ਪ੍ਰਾਈਵੇਟ ਗੱਡੀਆਂ ਜਿਸ ਤਰ੍ਹਾਂ ਤੁਸੀਂ ਚਲਾ ਰਹੇ ਹੋ।
ਸਰ, ਇੱਥੇ ਤੇ ਮੈਂ ਹੀ ਚਲਾਨਾ।
ਹੋਰ?
ਇੱਕ ਹੋਰ ਹੈ ਮੁੰਡਾ ਵਿੱਕੀ।
ਕੀ ਨਾਮ ਉਹਨਾਂ ਦਾ?
ਵਿੱਕੀ, ਵਿੱਕੀ।
ਵਿੱਕੀ।
ਹਾਂਜੀ।
ਤੇ ਇਹ ਕਾਲਾ ਕੌਣ ਹੈ?
ਇਹ ਕਾਲਾ ਪਾਰਕਿੰਗ ਵਾਲਾ ਸਰ।
ਉਹ ਵੀ ਤੇ ਗੱਡੀਆਂ ਚਲਾ ਰਿਹਾ।
ਆ, ਉੱਥੇ ਕੋਲ ਵੀ ਹੈ ਸਰ ਇੱਕ ਗੱਡੀ।
ਤੁਸੀਂ ਕਿਸ ਤਰ੍ਹਾਂ ਸਰ, ਅਸੀਂ ਤੇ ਸਾਰਾ ਚੈੱਕ ਕਰਨਾ ਹੈ, ਅਸੀਂ ਤੁਹਾਨੂੰ ਵੀ ਚੈੱਕ ਕੀਤਾ ਹੈ।
ਤੁਸੀਂ ਗਏ ਸੀ ਨਾ ਸਰ ਉੱਥੇ?
ਤੁਹਾਡਾ ਤੇ ਪੂਰਾ ਨੈਕਸਸ ਬਣਿਆ ਦਾ ਅੰਦਰ, ਤੁਹਾਡੇ ਨਾਲ ਸਿਕਿਉਰਿਟੀ ਗਾਰਡ ਮਿਲੇ ਦੇ ਨੇ, ਡਾਕਟਰਾਂ ਦਾ ਤੁਸੀਂ ਆਪੇ ਦੱਸੇ ਕਰਦੇ ਹੋ, ਜ਼ਿਕਰ ਕਰੇ ਕਰਦੇ ਹੋ। ਕਿਸ ਤਰ੍ਹਾਂ ਗੁੰਮਰਾਹ ਲੋਕਾਂ ਨੂੰ ਕਰੇ ਕਰਦੇ ਹੋ, ਕਿਸ ਤਰ੍ਹਾਂ ਤੁਸੀਂ 45-4500, 5-5 ਹਜ਼ਾਰ ਰੁਪਏ ਲੋਕਾਂ ਕੋਲ ਲੈ ਕੇ ਉਹਨਾਂ ਨੂੰ ਲੁੱਟੇ ਕਰਦੇ ਹੋ, ਸਮਝ ਰਹੇ ਹੋ ਗੱਲ ਨੂੰ?
ਸਰ, ਮੈਂ ਤੁਹਾਡੀ ਗੱਲ ਬਿਲਕੁਲ ਸਰ ਸਮਝ ਰਿਹਾ।
ਚਲੋ ਠੀਕ ਹੈ, ਅਸੀਂ
ਨਹੀਂ ਕਰਾਂਗੇ ਜਨਾਬ, ਹੋਰ ਕਹਿੰਦੇ ਨਹੀਂ ਕਰਾਂਗੇ ਕੰਮ।
ਨਹੀਂ, ਤੁਸੀਂ ਕਰੋ ਜਾਂ ਨਹੀਂ ਕਰੋ, ਉਹ ਸਾਨੂੰ ਨਹੀਂ ਇਹਦੇ ਨਾਲ ਕੋਈ ਮਤਲਬ। ਅਸੀਂ ਤੇ ਹੁਣ ਡਿਪਾਰਟਮੈਂਟ ਨੂੰ ਪੁੱਛਾਂਗੇ ਕਿ ਡਿਪਾਰਟਮੈਂਟ ਤੁਹਾਡੇ ਨਾਲ ਮਿਲ ਕੇ ਕੰਮ ਕਿਸ ਤਰ੍ਹਾਂ ਕਰ ਰਿਹਾ। ਤਾਂ ਤੁਸੀਂ ਉਹਨਾਂ ਨੂੰ ਕੋਈ ਕਮਿਸ਼ਨ ਦੇ ਰਹੇ ਹੋ?
ਨਹੀਂ ਸਰ, ਐਸਾ ਕੁਛ ਨਹੀਂ ਹੈ। ਇੱਥੇ ਐਸੇ ਡਾਕਟਰ ਹੈ ਜਿਹੜੇ ਆਪਣੇ ਕੋਲੋਂ ਪੈਸੇ ਪਾ ਕੇ ਤੇ ਭੇਜਦੇ ਨੇ ਕਿਸੇ ਬੱਚੇ ਦੀ ਡੈਥ ਹੋ ਜਾਏ।
ਅੱਛਾ।
ਹਾਂਜੀ।
ਤੇ ਜਿਹੜੇ ਚੌਕੀਦਾਰ ਹੈ, ਜਿਹੜਾ ਸਿਕਿਉਰਿਟੀ ਗਾਰਡ ਹੈ, ਉਹਨੂੰ ਤੁਸੀਂ ਕਿੰਨੀ ਕਮਿਸ਼ਨ ਦਿੰਦੇ ਹੋ?
ਨਹੀਂ ਸਰ, ਇੱਕ ਗੱਲ ਤੁਹਾਨੂੰ ਸਹੀ ਦੱਸਾਂ।